ਜੱਟ ਸ਼ਬਦ ਆ ਜਾਂਦਾ ਤਾਂ ਉੱਥੇ ਕਿਤੇ ਨਾ ਕਿਤੇ ਜਾਤੀਵਾਦ ਦੀ ਰੰਗਤ ਹੈ ਜਿਹੜੀ ਉਹ ਨਜ਼ਰ ਆਉਣ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਚੁੱਕੇ। ਹੂੰ ਹੂੰ
ਗਾਲ ਤਾਂ ਹੈ ਇਕੁਅਲ, ਜੇ ਉਹ ਦੂਜੇ ਬੰਦੇ ਨੂੰ ਕਾਊਂਟਰ ਕਰਦਾ ਤੇ ਉਹਦੇ ਖਿਲਾਫ ਵੀ ਪਰਚਾ ਬਣਦਾ, ਪਰ ਉਹ ਪਰਚਾ ਦਿੱਤਾ ਨਹੀਂ ਜਾਂਦਾ। ਗੱਲਾਂ ਬਾਤਾਂ ਤਾਂ ਹੋਰ ਹੁੰਦੀਆਂ, ਰੌਲੇ ਹੋਰ ਹੁੰਦੇ ਆ। ਹੁਣ ਇਹ ਚੰਦ ਭਾਨ ਦਾ ਹੀ ਮਸਲਾ ਸੀ, ਇਹ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਇੱਕ ਨਾਲੀ ਦਾ ਰੌਲਾ ਸੀ। ਇਹ ਕੱਲ ਨੂੰ ਕਹਿਣਗੇ ਜੀ ਇਹ ਤਾਂ ਰਾਣਾ ਸੋਢੀ ਦਾ ਕੜਛਾ ਜੀ, ਇਹ ਫਲਾਨਾ ਹੈ ਜੀ, ਇਹ ਤਾਂ ਫਲਾਨੀ ਪਾਰਟੀ ਨਾਲ ਸੰਬੰਧਿਤ ਆ।
ਹੂੰ
ਪਰ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਚੈਨਲ ਤੇ ਇਹ ਵੀ ਕਹਿ ਦਿੰਦਾ ਕਿ ਮੈਂ ਆਪਦਾ ਪਾਰਟੀ ਵਾਲਾ ਛੱਜ ਘਰੇ ਰੱਖ ਕੇ ਆਇਆ। ਕਾਨੂੰਨ ਜਿਹੜਾ ਹੈਗਾ, ਕਾਨੂੰਨ ਦੀ ਸਹੀ ਵਰਤੋਂ ਹੋਣੀ ਚਾਹੀਦੀ ਸੀ। ਹੁਣ ਇੱਥੇ ਜੇ ਦੂਜੇ ਬੰਦੇ ਵੀ ਆਉਂਦੇ, ਉੱਥੇ ਇੱਕ ਪਾਸੇ ਵਾਲਿਆਂ ਨੇ ਧਰਨਾ ਲਾਇਆ ਸੀਗਾ, ਇੰਨਾ ਕੁੱਟ ਕਟਹਿਰਾ ਹੋਣ ਦੀ ਜਾਂ ਜਿਹੜਾ ਆਹ ਪੁਲਿਸ ਦਾ ਤਸ਼ੱਦਦ ਹੋਇਆ ਜਾਂ ਦੂਜੀਆਂ ਤੀਜੀਆਂ ਸਾਰੀਆਂ ਦੀ ਲੋੜ ਹੀ ਨਹੀਂ ਸੀ। ਬੰਦੇ ਬੈਠ ਕੇ ਉੱਥੇ ਸਮਝੌਤਾ ਵੀ ਕਰਾ ਸਕਦੇ ਸੀ, ਪਰ ਬੰਦਿਆਂ ਨੇ ਕੀ ਕੀਤਾ, ਚੀਜ਼ ਨੂੰ ਵਧਣ ਦਿੱਤਾ ਕਿ ਪੰਜਾਬ ਦੇ ਵਿੱਚ ਇਹ ਮਤਲਬ ਨੈਸ਼ਨਲ ਚੈਨਲਾਂ ਤੇ ਵੀ ਇਹ ਨਿਊਜ਼ ਚੱਲੀ ਆ, ਜਦ ਕਿ ਇਸ ਗੱਲ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਇਨਸਲਟ ਹੋਈ ਆ। ਪੰਜਾਬ ਦੇ ਲੋਕਾਂ ਦਾ ਕੋਈ ਇਹਦੇ ਵਿੱਚ ਕੋਈ ਬਾਹਲਾ ਇੱਜ਼ਤ ਮਾਨ ਨਹੀਂ ਬਣਿਆ। ਕੋਈ ਸ਼ੈਲਰ ਕੋਈ ਸ਼ੈਲਰ ਵਾਲਾ, ਕੋਈ ਐਮ ਐਲ ਏ ਆ, ਕੋਈ ਆੜ੍ਹਤੀ ਆ, ਕੋਈ ਹੋਰ ਆ, ਕੋਈ ਕਿਸੇ ਚੰਗੀ ਪਾਰਟੀ ਦਾ ਕੋਈ ਜ਼ਿੰਮੇਵਾਰ ਬੰਦਾ, ਉਹਦੇ ਉਲਟ ਬਹਿ ਜਾਓ ਜੀ, ਉਹ ਆਪੇ ਮਰਿਆ ਭਾਵੇਂ ਉਹਨੂੰ ਫਾਹਾ ਲੈਣਾ ਪਵੇ, ਉਹ ਕੁਛ ਨਾ ਕੁਛ ਤਾਂ ਦੇ ਕੇ ਠਾਊ। ਰੌਲਾ ਤਾਂ ਅਸਲ 'ਚ ਆਹ ਹੈਗਾ, BlackMail ਕੀਤਾ ਜਾਂਦਾ ਜਥੇਬੰਦੀਆਂ ਵੱਲੋਂ।
BlackMail ਕੀਤਾ ਜਾਂਦਾ ਇਹਨਾਂ ਕੁਝ ਕੁ ਅਖੌਤੀ ਜਥੇਬੰਦੀਆਂ ਦੇ ਵੱਲੋਂ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਚੰਦਭਾਨ ਦਾ ਮਾਮਲਾ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਬਹੁਤ ਸਾਰੀਆਂ ਜਥੇਬੰਦੀਆਂ ਨੇ ਇੱਕ ਧਿਰ ਨੂੰ ਸਪੋਰਟ ਕੀਤਾ, ਪਰ ਦੂਸਰੀ ਧਿਰ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਨੂੰ ਜਿਹੜੀ ਉਹ ਸਪੋਰਟ ਸੀ ਉਹ ਸਿਰਫ ਇੱਕ ਕਬੀਲੇ ਦੇ ਵੱਲੋਂ ਦਿੱਤੀ ਗਈ। ਇਹ ਕਬੀਲਾ ਹੈ ਜਿਹੜਾ ਉਹ ਜੱਟ ਸਿੱਖ ਭਾਈਚਾਰਾ ਸੀ। ਤਾਂ ਮੇਰੇ ਨਾਲ ਇਸ ਵਕਤ ਜੱਟ ਸਿੱਖ ਭਾਈਚਾਰਾ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰੇ ਦੇ ਸੂਬਾ ਆਗੂ ਸਿਮਰਜੀਤ ਸਿੰਘ ਸੰਧੂ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਮੇਰੇ ਵੱਲੋਂ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਜਿੰਨੇ Liv On ਚੈਨਲ ਦੇਖਣ ਵਾਲੇ ਤੁਹਾਡੇ ਵਿਊਅਰਸ ਹੈਗੇ ਆ, ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਡੇ ਨਾਲ ਕਾਫੀ ਲੰਬੇ ਟਾਈਮ ਤੋਂ ਤੁਹਾਨੂੰ ਦੇਖਦੇ ਰਹੀਦਾ ਤੇ ਅੱਜ ਤੁਹਾਡੇ ਨਾਲ ਗੱਲ ਕਰਨ ਦਾ ਇੱਥੇ ਆਪਾਂ ਇਕੱਠੇ ਹੋਏ ਹਾਂ, ਮੌਕਾ ਪ੍ਰਾਪਤ ਹੋਇਆ।
ਜੀ।
ਸਾਡੀ ਛੋਟੀ ਭੈਣ ਵੀ ਹੋ ਤੁਸੀਂ, ਤੇ ਤੁਹਾਡੇ ਤਾਂ ਵੈਸੇ ਪਿੰਡ ਦੇ ਨਾਲ ਮੇਰਾ ਬਹੁਤ ਗੂੜਾ ਰਿਸ਼ਤਾ ਹੈਗਾ, ਤੇ ਫਤੂਹੀ ਖੇੜੇ ਪਿੰਡ ਦੇ ਵਿੱਚ ਮੇਰਾ ਤਾਂ ਬਚਪਨ ਬੀਤਿਆ ਤੇ ਤੁਸੀਂ ਉਸ ਪਿੰਡ ਦੇ ਰਹਿਣ ਵਾਲੇ ਹੋ।
ਜੀ
ਉਸ ਧਰਤੀ ਨੂੰ ਵੀ, ਉਸ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਇੱਕ ਵੱਖਰਾ ਮਾਣ ਹੋ ਜਾਂਦਾ ਬੰਦੇ ਲਈ ਕਿ ਉਹਦੀ ਜਨਮ ਭੂਮੀ ਦੀ ਵੀ ਨਾਲ ਸਿਫਤ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਖੈਰ, ਆਪਾਂ ਮੁੜ ਤੋਂ ਚੰਦਭਾਨ ਦੇ ਮੁੱਦੇ ਤੇ ਆਉਂਦੇ ਹਾਂ।
ਹਾਂਜੀ ਹਾਂਜੀ
ਤੁਹਾਡੀ ਜਥੇਬੰਦੀ ਜਾਂ ਹੋਰ ਦੋ ਚਾਰ ਜਿਹੜੀਆਂ ਜਥੇਬੰਦੀਆਂ ਸੀ, ਚਾਹੇ ਉਹ ਜੱਟ ਵੈਲਫੇਅਰ ਸੁਸਾਇਟੀ ਹੈ, ਉਹਨਾਂ ਦੇ ਵੱਲੋਂ ਵੀ ਸਪੋਰਟ ਹੈ ਜਿਹੜਾ ਉਹ ਕੀਤਾ ਗਿਆ, ਪਰ ਆਮ ਤੌਰ ਤੇ ਕਿਸਾਨ ਪਰਿਵਾਰ ਨਾਲ ਸੰਬੰਧਿਤ ਇਹ ਧਿਰ ਸੀ, ਤਾਂ ਜ਼ਿਆਦਾਤਰ ਉਮੀਦ ਹੈ ਜਿਹੜੀ ਉਹ ਕਿਸਾਨ ਜਥੇਬੰਦੀਆਂ ਤੋਂ ਇਹਨਾਂ ਪਰਿਵਾਰਾਂ ਨੂੰ ਸੀ।
ਹੂੰ
ਸ਼ਾਇਦ ਤੁਹਾਡੇ ਤੋਂ ਨਹੀਂ ਨਹੀਂ ਸੀ, ਕਿਉਂਕਿ ਜਦੋਂ ਜੱਟ ਸ਼ਬਦ ਆ ਜਾਂਦਾ ਤਾਂ ਉੱਥੇ ਕਿਤੇ ਨਾ ਕਿਤੇ ਜਾਤੀਵਾਦ ਦੀ ਰੰਗਤ ਹੈ ਜਿਹੜੀ ਉਹ ਨਜ਼ਰ ਆਉਣ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਚੁੱਕੇ ਕਿ ਇਹਨੂੰ ਜਾਤੀ ਦਾ ਮੁੱਦਾ ਕਿਉਂ ਬਣਾਇਆ ਗਿਆ, ਕਿਉਂ ਇਸ ਪਾਰਟੀ ਦੇ ਨਾਲ ਜਾਂ ਇਹਨਾਂ ਧਨਾਟਾਂ ਦੇ ਨਾਲ ਜੱਟ ਲੋਕ ਆ ਕੇ ਬੈਠਣ ਲੱਗੇ ਤੇ ਇਹਨੂੰ ਰੰਗਤ ਹੈ ਜਿਹੜੀ ਉਹ ਇਹਨਾਂ ਨੇ ਜਾਤੀ ਜਾਤੀਵਾਦੀ ਦਿੱਤੀ।
ਅਸਲ ਗਗਨ ਛੋਟੀ ਭੈਣ, ਗੱਲ ਇਹ ਹੈਗੀ ਹੈ ਕਿ ਆਪਾਂ ਜ਼ਿਆਦਾ ਹੁਣ ਇਹਨੂੰ ਪਿੱਛੇ ਨਹੀਂ ਲੈ ਕੇ ਜਾਂਦੇ।
ਹੂੰ
ਐਕਚੁਅਲੀ ਤਾਂ ਤੁਸੀਂ ਵੀ ਸਾਰੀਆਂ ਵੀਡੀਓਜ਼ ਬਣਾਈਆਂ, ਉੱਥੋਂ ਸਾਰੀ ਜਿਹੜੀ ਤੁਸੀਂ ਕਵਰੇਜ ਕਰਕੇ ਬਾਹਰ ਕੱਢੀ ਹੈ। ਐਕਚੁਅਲੀ ਤਾਂ ਰੌਲਾ ਕੀ ਹੈਗਾ ਕਿ ਜਾਤ ਪਾਤ ਦਾ ਕੋਈ ਮੁੱਦਾ ਹੀ ਨਹੀਂ ਸੀ ਤੇ ਨਾ ਹੀ ਜਿਹੜੀ ਪੰਜਾਬ ਦੀ ਧਰਤੀ ਆ ਉਹ ਖਾਸ ਕਰਕੇ ਉਹ ਜਾਤੀਵਾਦ ਨੂੰ ਕਦੇ ਉਹਨੇ ਬੜਾਵਾ ਦਿੱਤਾ।
ਜੀ ਹੂੰ
ਗੁਰੂ ਸਾਹਿਬਾਨ ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਕਦੇ ਜਾਤੀਵਾਦ ਭਾਰੀ ਨਹੀਂ ਰਿਹਾ ਤੇ ਹਮੇਸ਼ਾ ਹੀ ਮਤਲਬ ਆਊਟਰ ਸਟੇਟਾਂ ਜਿਹੜੀਆਂ ਹੈਗੀਆਂ, ਮੰਨ ਕੇ ਚਲੋ ਰਾਜਸਥਾਨ ਆ, ਯੂਪੀ ਆ, ਉੱਥੇ ਜਾਤੀਵਾਦ ਦੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ।
ਪਰ ਕੀ ਜ਼ਰੂਰਤ ਪਈ ਕਿ ਜੱਟ ਸਿੱਖ ਭਾਈਚਾਰੇ ਨੂੰ ਇਸ ਪਰਿਵਾਰ ਦੀ ਮਦਦ ਲਈ ਜਾਂ ਇਹਨਾਂ ਦੀ ਆਵਾਜ਼ ਚੱਕਣ ਲਈ ਅੱਗੇ ਆਉਣਾ ਪਿਆ?
ਹੁਣ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਕਿ ਲੋੜ ਕੀ ਪਈ ਹੈ। ਲੋੜ ਹੁਣ ਚੱਕ ਇਹ ਇਸ ਨੂੰ ਤੁਸੀਂ ਇੱਕ ਵਾਰੀ ਚੰਦ ਭਾਨ ਵਾਲੇ ਮੁੱਦੇ ਤੋਂ ਆਪਾਂ ਥੋੜੀ ਜਿਹੀ ਹਟ ਕੇ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਸੀ।
ਜੀ। ਹੂੰ
ਕਿਸਾਨ ਜਥੇਬੰਦੀਆਂ ਨੂੰ ਤਕਰੀਬਨ ਹੀ ਲੋਕ ਜਿਹੜੀਆਂ ਉਹ ਜੱਟਾਂ ਦੀਆਂ ਜਥੇਬੰਦੀਆਂ ਗਿਣਦੇ ਆ ਵੀ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਤਾਂ ਜੱਟਾਂ ਦੀ ਗੱਲ ਕਰਦੀਆਂ, ਜੱਟਾਂ ਦੀਆਂ ਜਥੇਬੰਦੀਆਂ ਜ਼ਿਮੀਂਦਾਰਾਂ ਦੀ ਗੱਲ ਕਰਦੀਆਂ, ਇਹਨਾਂ ਨੂੰ ਜੱਟ ਜਥੇਬੰਦੀਆਂ ਹੀ ਮੰਨਿਆ ਜਾਂਦਾ ਸੀ।
ਹੂੰ ਬਿਲਕੁਲ।
ਪਰ ਗੱਲ ਕੀ ਹੋਈ ਕਿ ਅੱਜ ਤੋਂ ਕੋਈ ਕਰੀਬ ਤਿੰਨ ਕੁ ਸਾਲ ਪਹਿਲਾਂ ਜਦੋਂ ਆ ਸਾਰਾ ਰੌਲਾ ਚੱਲਿਆ, ਜੱਟ ਸ਼ਬਦ ਨੂੰ ਜੱਟਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਗਿਆ।
ਹੂੰ
ਕੁਝ ਬੰਦੇ ਸੀਗੇ ਜਿਨ੍ਹਾਂ ਦੀਆਂ ਤੁਸੀਂ ਵੀ ਵੀਡੀਓਜ਼ ਵੇਖਦੇ ਰਹੇ ਆ, ਉਹ ਬੜਾ ਹਿੱਕ ਤੇ ਹੱਥ ਮਾਰ ਕੇ ਤੇ ਉਹ ਗੱਲਾਂ ਬਾਤਾਂ ਸਾਰੀਆਂ ਕਰਦੇ ਸੀਗੇ।
ਹੂੰ
ਫਿਰ ਉਹ ਜਦੋਂ ਮਸਲੇ ਚੱਲੇ ਤੇ ਸ਼ਰੇਆਮ ਜੇ ਤਾਂ ਤੁਹਾਡਾ ਕਿਸੇ ਇੱਕ ਜੱਟ ਨਾਲ ਰੌਲਾ ਹੈ ਤੇ ਤੁਸੀਂ ਉਸ ਜੱਟ ਦਾ ਨਾਂ ਲੈ ਕੇ ਤੁਸੀਂ ਗੱਲ ਕਰੋ।
ਹੂੰ
ਤੁਸੀਂ ਇਹ ਸਮੂਹਿਕ ਤੌਰ ਤੇ ਮਤਲਬ ਕਹਿ ਸਕਦੇ ਆ ਕਿ ਸਾਰਿਆਂ ਨੂੰ ਇਕੱਠੇ ਤੌਰ ਤੇ ਸਾਰੇ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਇਹ ਗਾਲ ਦਿੰਦੇ ਆ।
ਹੂੰ ਜੀ।
ਕੁਝ ਬੰਦੇ ਕੁਝ ਬੰਦੇ ਸਾਰੇ ਬੰਦੇ ਨਹੀਂ, ਕੁਝ ਬੰਦੇ ਕੁਝ ਬੰਦੇ ਗਾਲ ਦਿੰਦੇ ਸੀਗੇ।
ਜੀ ਹੂੰ
ਉਹਨਾਂ ਦੇ ਥੱਲੇ ਆ ਕੇ ਉਹ ਭਾਈਚਾਰਿਆਂ ਦੇ ਹੋਰ ਬੰਦੇ ਉਹਨਾਂ ਨੂੰ ਥੱਲਿਓਂ ਆ ਕੇ ਉਹਨਾਂ ਨੇ ਸਪੋਰਟ ਕਰਨਾ ਸ਼ੁਰੂ ਕਰਤਾ।
ਹੂੰ
ਫੇਰ ਕੀ ਪ੍ਰੋਬਲਮ ਆਈ ਵੀ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਸਾਨੂੰ ਇਕੱਠੇ ਹੋਣਾ ਪਿਆ।
ਹੂੰ
ਜਦੋਂ ਇਕੱਠੇ ਹੋਏ ਉਹਦੇ ਵਿੱਚੋਂ ਇੱਕ ਜੱਟ ਵੈਲਫੇਅਰ ਸੁਸਾਇਟੀ ਬਣੀ, ਜਿਹੜੇ ਮੁੰਡੇ ਅੰਮ੍ਰਿਤਸਰ ਵਾਲੇ ਆ, ਚਰਨਜੀਤ ਜੌਹਲ ਹੋਰੀ, ਦਲਜੀਤ ਹੋਰੀ, ਸੁਖਵਿੰਦਰ ਸਿੰਘ ਹੋਰੀ, ਉਹ ਸਾਰੇ ਬੰਦੇ, ਉਹਨਾਂ ਨੇ ਇੱਕ ਜੱਟ ਵੈਲਫੇਅਰ ਸੁਸਾਇਟੀ ਬਣਾਈ ਤੇ ਉਹਨਾਂ ਬੰਦਿਆਂ ਦੇ ਖਿਲਾਫ ਉਹਨਾਂ ਨੇ ਪਰਚੇ ਵਗੈਰਾ ਵੀ ਦਰਜ ਕਰਾਏ।
ਜੀ ਹੂੰ ਜੀ। ਇਹ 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 ਹੋ ਜਾਂਦਾ ਵੀਰ, ਕਿਉਂਕਿ S C S T act ਹੈ ਜਿਹੜਾ ਉਹ ਹਮੇਸ਼ਾ ਤੁਸੀਂ ਸਮਝ ਸਕਦੇ ਹੋ।
ਫਿਰ ਉਸ ਐਕਚੁਅਲੀ ਗੱਲ ਪਤਾ ਕੀ ਹੈਗੀ ਹੈ, ਜਿਹੜਾ S C S T act ਆ ਉਹ ਜਿਹੜੇ ਬੰਦੇ ਲਾ ਨੂੰ ਸਮਝਦੇ ਆ, ਹੁਣ ਕਿਤੇ ਜਦੋਂ ਜਥੇਬੰਦੀਆਂ ਦਾ ਪ੍ਰੈਸ਼ਰ ਪੈ ਜਾਂਦਾ ਹੋਰ, ਉਦੋਂ ਲਾ ਤਾਂ ਖਤਮ ਹੋ ਜਾਂਦਾ, ਲਾੜੂ ਤੋਂ ਕੋਈ ਪੁੱਛਦਾ ਨਹੀਂ। ਇਸ ਅਸਲ 'ਚ ਕਾਨੂੰਨ ਕੀ ਹੈਗਾ, ਜਿਹੜਾ ਕਾਨੂੰਨ ਲਿਖਿਆ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ, ਜਿਹੜਾ ਜਦੋਂ ਇਹਦੀ ਕਾਨੂੰਨ ਦੀ ਸਥਾਪਨਾ ਕੀਤੀ ਹੈ, ਉਹਦੇ ਵਿੱਚ ਅਨੁਸੂਚਿਤ ਜਾਤੀਆਂ ਤੇ ਕਬੀਲੇ ਲਿਖੇ ਗਏ।
ਜੀ।
ਜਾਤੀਆਂ ਦੇ ਨਾਲ ਕਬੀਲੇ, ਕਬੀਲਿਆਂ ਦੇ ਵਿੱਚ ਜ਼ਿਮੀਂਦਾਰ ਵੀ ਆ ਜਾਂਦੇ, ਜੱਟ ਵੀ ਆ ਜਾਂਦੇ ਆ, ਰਾਮਗੜੀਏ ਵੀ ਆ ਜਾਂਦੇ ਆ, ਦੂਜੇ ਤੀਜੇ ਸਾਰੇ ਆ ਜਾਂਦੇ ਆ।
ਹੂੰ ਹੂੰ
ਗਾਲ ਤਾਂ ਹੈ ਇਕੁਅਲ, ਜੇ ਉਹ ਦੂਜੇ ਬੰਦੇ ਨੂੰ ਕਾਊਂਟਰ ਕਰਦਾ ਤੇ ਉਹਦੇ ਖਿਲਾਫ ਵੀ ਪਰਚਾ ਬਣਦਾ, ਪਰ ਉਹ ਪਰਚਾ ਦਿੱਤਾ ਨਹੀਂ ਜਾਂਦਾ।
ਜੀ।
ਜਿਹੜੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਬਣਦਾ।
ਬਣਦਾ, ਮਤਲਬ ਕਾਨੂੰਨ ਦੇ ਹਿਸਾਬ ਨਾਲ ਬਣਦਾ ਜੀ।
ਜੇ ਕੋਈ ਮੰਨ ਕੇ ਚੱਲੋ ਜੇ ਕੋਈ ਤੁਹਾਨੂੰ ਮੈਨੂੰ ਕੋਈ ਗਾਲ ਦਿੰਦਾ, ਉਹਦੇ ਤੇ ਵੀ ਪਰਚਾ ਬਣਦਾ, ਪਰ ਉਹ ਮਤਲਬ ਕਿਤੇ ਨਾ ਕਿਤੇ ਉੱਥੇ ਜਾ ਕੇ ਉਹ ਕਾਨੂੰਨ ਆ ਜਿਹੜਾ ਉਹਦੀ ਜਿਹੜੀ ਸਹੀ ਤੌਰ ਤੇ ਉਹਦੀ ਵਰਤੋਂ ਨਹੀਂ ਹੁੰਦੀ। ਤੇ ਜਦੋਂ ਐਸਸੀ ਐਸਟੀ ਵਾਸਤੇ ਹੈਗਾ, ਉੱਥੇ ਹੁਣ ਕੀ ਹੋਇਆ ਪੰਜਾਬ ਦੇ ਵਿੱਚ ਕਿ ਐਸਸੀ ਐਸਟੀ ਨੂੰ ਇੱਕ ਹਥਿਆਰ ਬਣਾ ਲਿਆ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਗੱਲਾਂ ਬਾਤਾਂ ਤਾਂ ਹੋਰ ਹੁੰਦੀਆਂ, ਰੌਲੇ ਹੋਰ ਹੁੰਦੇ ਆ। ਹੁਣ ਇਹ ਚੰਦ ਭਾਨ ਦਾ ਹੀ ਮਸਲਾ ਸੀ, ਇਹ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਇੱਕ ਨਾਲੀ ਦਾ ਰੌਲਾ ਸੀ, ਇਹਦੇ ਵਿੱਚ ਦੂਜੇ ਬੰਦਿਆਂ ਦੀ ਤਾਂ ਕੋਈ ਇਨਵੋਲਵਮੈਂਟ ਨਹੀਂ ਸੀ।
ਹੂੰ
ਹੁਣ ਬੰਦੇ ਚੱਲ ਕੇ ਦੂਜੇ ਬੰਦੇ ਕੋਲੇ ਚਲੇ ਗਏ, ਯਾਰ ਵੀ ਸਾਨੂੰ ਫਲਾਨਾ ਬੰਦਾ ਤੰਗ ਕਰਦਾ, ਤੂੰ ਸਾਡੀ ਮਦਦ ਕਰ ਦੇ। ਹੁਣ ਪਿੰਡਾਂ ਦੇ ਵਿੱਚ ਵੋਟਾਂ ਦਾ ਰਾਜ ਆ, ਸਾਰੇ ਬੰਦੇ ਪਾਰਟੀਆਂ ਨਾਲ ਸੰਬੰਧਿਤ ਆ। ਉਹ ਜਿਹੜੇ ਬੰਦੇ ਕੋਲੇ ਚਲੇ ਗਏ, ਹੁਣ ਮੇਰੇ ਕੋਲੇ ਕੋਈ ਬੰਦਾ ਆ ਜਾਊਗਾ, ਮੈਂ ਉਹ ਬੰਦੇ ਦੀ ਮਦਦ ਕਰਦਾ, ਉਹ ਕਹਿੰਦਾ ਯਾਰ ਇਹ ਬੰਦਾ ਨੂੰ ਮੈਂ ਤਾਂ ਇਹਨਾਂ ਨੂੰ ਦਵਲਦਾ ਸੀਗਾ, ਇਹ ਸਿਮਰਜੀਤ ਇਹਨਾਂ ਦੀ ਮਦਦ ਕਰਦਾ। ਉੱਥੇ ਮੁੱਦਾ ਬਣਾ ਲਓ ਵੀ ਹਾਂ ਸਿਮਰਜੀਤ ਨੇ ਮੈਨੂੰ ਆਹ ਸ਼ਬਦ ਆਖੇ ਆ, ਤੇ ਸਿਮਰਜੀਤ ਤੇ ਜਾਤੀਵਾਦ ਦਾ ਪਰਚਾ ਦਰਜ ਕਰਾ ਦਿਓ।
ਹੂੰ ਜਦ ਜਦ ਕਿ ਵੀਡੀਓਜ਼ ਦੇ ਵਿੱਚ ਤਾਂ ਉਹ ਮੰਨੇ ਆ ਕਿ ਜਾਤੀ ਦਾ ਤਾਂ ਕੋਈ ਰੌਲਾ ਹੀ ਨਹੀਂ ਸੀ।
ਅਸਲ ਤਾਂ ਰੌਲਾ ਇਹ ਬਣਿਆ, ਇਹ ਜਾਤੀ ਦਾ ਕੋਈ ਰੌਲਾ ਨਹੀਂ ਸੀ ਉੱਥੇ।
ਇਹ ਮੇਨ ਜਿਹੜਾ ਉੱਥੇ ਮੁੰਡਾ ਸੀ, ਉਹਨੇ ਆਪ ਆਪਦੇ ਉਹਦੇ ਬਿਆਨ ਹੈ।
ਹਾਂ ਹਾਂ ਹੁਣ ਤੁਹਾਨੂੰ ਮੈਂ ਗੱਲ ਜਿਹੜੀ ਦੱਸ ਰਿਹਾ ਇੱਥੇ ਕਿ ਲੋੜ ਕਿਉਂ ਪਈ। ਜਦੋਂ ਲੱਗਿਆ ਕਿ ਭਾਈ ਨਹੀਂ ਸਰ ਰਿਹਾ, ਤੇ ਫਿਰ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਕਿਤੇ ਨਾ ਕਿਤੇ ਡਾਇਰੈਕਟਲੀ ਇਨਵੋਲਵਮੈਂਟ ਨਹੀਂ ਦਿੰਦੀਆਂ ਜੱਟਾਂ ਦੀ ਗੱਲਬਾਤ ਦੇ ਵਿੱਚ। ਉਹ ਫੰਡ ਜ਼ਰੂਰ ਜੱਟਾਂ ਤੋਂ ਲੈਂਦੀਆਂ, ਪੈਸੇ ਇਕੱਠੇ ਜੱਟਾਂ ਤੋਂ ਕਰਦੀਆਂ, ਸਾਰਾ ਕੁਝ ਉਹ ਮਤਲਬ ਉਹਨਾਂ ਦਾ ਸਿਸਟਮ ਆ ਜਿਹੜਾ ਸਾਰਾ ਉਹ ਪੰਜਾਬ ਦੇ ਵਿੱਚ ਜਿਹੜੇ ਕੋਈ ਜ਼ਿਮੀਂਦਾਰ ਸ਼ੈਲਰਾਂ ਵਾਲੇ ਵੀ ਹੈਗੇ, ਉਹ ਨਿਰੇ ਜੱਟ ਨਹੀਂ। ਇੱਥੇ ਇੱਕ ਮੈਂ ਹੋਰ ਗੱਲ ਕਰ ਰਿਹਾ, ਨਿਰੇ ਜੱਟ ਨਹੀਂ, ਉਹ ਜਿਹੜੇ ਹਿੰਦੂ ਆੜ੍ਹਤੀਏ ਆ ਉਹਨਾਂ ਤੋਂ ਵੀ ਪੈਸੇ ਲੈਂਦੇ ਆ, ਜਿਹੜੇ ਕੋਈ ਰਾਮਗੜੀਏ ਭਾਈਚਾਰੇ ਦੇ ਉਹਨਾਂ ਤੋਂ ਵੀ ਲੈਂਦੇ, ਜਿਹੜੇ ਕੰਬੋਜ ਦੇ ਆ ਉਹਨਾਂ ਤੋਂ ਵੀ ਲੈਂਦੇ ਆ, ਜਿਹੜੇ ਵੀ ਕੋਈ ਇੰਡਸਟਰੀਲਿਸਟ ਆ ਜਾਂ ਕੋਈ ਹੋਰ ਆ, ਉਹਨਾਂ ਸਾਰੇ ਬੰਦਿਆਂ ਤੋਂ ਜਿਹੜੇ ਵੀ ਕਿਸਾਨੀ ਕਰਦੇ ਉਹਨਾਂ ਤੋਂ ਪੈਸੇ ਲੈਂਦੇ ਆ।
ਬਿਲਕੁਲ।
ਪਰ ਜਦੋਂ ਉਹਨਾਂ ਬੰਦਿਆਂ ਨੂੰ ਕੋਈ ਲੋੜ ਪੈਂਦੀ ਆ, ਉਹਨਾਂ ਬੰਦਿਆਂ ਤੇ ਕੋਈ ਮੁਸੀਬਤ ਬਣਦੀ ਆ, ਤੇ ਇਹ ਬੰਦੇ ਨਹੀਂ ਆਉਂਦੇ।
ਹੂੰ
ਸੇਮ ਹੀ ਚੰਦ ਭਾਨ ਦੇ ਮੈਟਰ 'ਚ ਹੋਇਆ।
ਹੂੰ
ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੈਂ ਉਹਨਾਂ ਬੰਦਿਆਂ ਦੀ ਸ਼ਲਾਘਾ ਕਰਦਾ ਤੁਹਾਡੇ ਚੈਨਲ ਤੇ।
ਹੂੰ
ਬੇਸ਼ੱਕ ਉਹਨਾਂ ਨੇ ਇੱਕ ਭਾਈ ਉਹਨਾਂ ਨੇ ਪਰਚਾ ਸਹੀ ਕਰਾਇਆ, ਗਲਤ ਕਰਾਇਆ, ਉਹ ਡਿਫਰੈਂਟ ਚੀਜ਼ ਆ, ਪਰ ਉਹਨਾਂ ਬੰਦਿਆਂ ਦੀ ਸ਼ਲਾਘਾ ਕਰਦਾ, ਉਹ ਵੀ ਐਸਕੇਐਮ ਦਾ ਹਿੱਸਾ ਸੀ।
ਹੂੰ
ਉਹ ਜਥੇਬੰਦੀਆਂ ਆ ਕੇ ਆਪਦੇ ਬੰਦਿਆਂ ਦੀ ਪਿੱਠ ਤੇ ਖੜ ਗਈਆਂ, ਤੇ ਸਾਡੇ ਬੰਦੇ ਅੱਜ ਲਵਾਰਸ ਹੋਏ ਫਿਰਦੇ ਆ, ਉਹਨਾਂ ਦੀ ਕੋਈ ਪਿੱਠ ਤੇ ਨਹੀਂ ਖੜਾ,
ਹੂੰ ਬਿਲਕੁਲ। ਜਦ ਕਿ ਕੁਛ
ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਬੰਦਾ ਨਹੀਂ ਹੈਗਾ। ਹੁਣ ਤੁਹਾਨੂੰ ਕੱਲ ਨੂੰ ਇਹ ਕਹਿਣਗੇ, ਮੈਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਕਿਸਾਨ ਜਥੇਬੰਦੀਆਂ ਤੇ ਆਪਾਂ ਗੱਲ ਕਰ ਰਹੇ ਹਾਂ, ਇਹ ਕੱਲ ਨੂੰ ਕਹਿਣਗੇ ਜੀ ਇਹ ਤਾਂ ਰਾਣਾ ਸੋਢੀ ਦਾ ਕੜਛਾ ਜੀ, ਇਹ ਫਲਾਨਾ ਹੈ ਜੀ, ਇਹ ਤਾਂ ਫਲਾਨੀ ਪਾਰਟੀ ਨਾਲ ਸੰਬੰਧਿਤ ਆ।
ਹੂੰ
ਪਰ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਚੈਨਲ ਤੇ ਇਹ ਵੀ ਕਹਿ ਦਿੰਦਾ ਕਿ ਮੈਂ ਆਪਦਾ ਪਾਰਟੀ ਵਾਲਾ ਛੱਜ ਘਰੇ ਰੱਖ ਕੇ ਆਇਆ।
ਹੂੰ
ਇੱਥੇ ਜੇ ਮੈਂ ਆਇਆ ਤੇ ਮੈਂ ਸਿਰਫ ਤੇ ਸਿਰਫ ਇੱਕ ਭਾਈਚਾਰੇ ਤੌਰ ਤੇ, ਇੱਕ ਸਾਡੀ ਜਿਹੜੀ ਜੱਟ ਜੱਟ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਹੈਗੀ ਆ, ਉਹਦੇ ਮੈਂਬਰ ਹੋਣ ਦੇ ਨਾਤੇ ਮੈਂ ਤੁਹਾਡੇ ਕੋਲੇ ਆਇਆ। ਜਥੇਬੰਦੀ ਨੇ ਮੇਰੀ ਡਿਊਟੀ ਲਾਈ ਆ ਵੀ ਉੱਥੇ ਜਾ ਕੇ ਬੰਦਿਆਂ ਦੀ ਗੱਲ ਸੁਣੋ।
ਅੱਜ ਐਸਐਸਪੀ ਸਾਹਿਬ ਨੂੰ ਇੱਥੇ ਮਿਲਣਾ ਸੀ ਫਰੀਦਕੋਟ, ਉਸ ਸੰਬੰਧ ਦੇ ਵਿੱਚ ਮੈਂ ਆਇਆ। ਮੈਂ ਇੱਥੇ ਕੋਈ ਪਾਰਟੀ ਦਾ ਕਿਸੇ ਦਾ ਨੁਮਾਇੰਦਾ ਬਣ ਕੇ ਨਹੀਂ ਆਇਆ, ਮੈਂ ਸਿਰਫ ਤੇ ਸਿਰਫ ਇੱਕ ਆਪਦੇ ਭਾਈਚਾਰੇ ਦੇ ਲੋਕਾਂ ਦੀ ਮਦਦ ਵਾਸਤੇ ਆਇਆ।
ਹੂੰ ਨਹੀਂ, ਕਾਰਨ ਕੀ ਮੰਨਦੇ ਹੋ? ਕਿਉਂਕਿ ਜੇ ਛੇ ਜਥੇਬੰਦੀਆਂ ਦੂਜੇ ਪਾਸੇ ਨੰਗੇ ਚਿੱਟੇ ਹੋ ਕੇ ਖੜਨ ਲਈ ਤਿਆਰ ਹੈ, ਐਸਕੇਐਮ ਦਾ ਹਿੱਸਾ ਹੈ, ਸਾਡੀਆਂ ਨੂੰ ਕਿਹੜਾ ਖੌਫ ਸਤਾਉਂਦਾ ਹੈ ਕਿ ਉੱਪਰਲੀ ਖੜਨੀ?
ਹਾਂ ਹਾਂ, ਇਹਨਾਂ ਨੂੰ ਮੈਨੂੰ ਸਮਝ ਨਹੀਂ ਆਈ ਇਹਨਾਂ ਨੂੰ ਕੀ ਪ੍ਰੋਬਲਮ ਸੀ। ਅਸਲ ਤਾਂ ਗੱਲ ਕੀ ਸੀ, ਅਸਲ ਤਾਂ ਇਹ ਕੋਈ ਐਡਾ ਵੱਡਾ ਮੁੱਦਾ ਹੀ ਨਹੀਂ ਸੀ, ਪਿੰਡ ਦਾ ਮਸਲਾ ਸੀਗਾ। ਜੇ ਇੱਕ ਪਾਸੇ ਜਥੇਬੰਦੀਆਂ ਖੜ ਗਈਆਂ ਸੀ, ਦੂਜੇ ਪਾਸੇ, ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਵਿਰੋਧਤਾ ਕਰੋ, ਮੈਂ ਪਹਿਲੀ ਗੱਲ ਤਾਂ ਜਾਤੀਵਾਦ ਦੇ ਮੈਂ ਹੱਕ 'ਚ ਹੀ ਨਹੀਂ ਹੈਗਾ। ਕੋਈ ਵੀ ਕਿਸੇ ਨਾਲ ਧੱਕਾ ਕਰਦਾ ਉਹ ਮਾੜੀ ਗੱਲ ਹੈ। ਜੇ ਕੋਈ ਜ਼ਿਮੀਂਦਾਰ ਕਿਸੇ ਦੂਜੀ ਧਿਰ ਨਾਲ ਧੱਕਾ ਕਰਦਾ ਉਹ ਵੀ ਮਾੜੀ ਗੱਲ ਹੈ, ਜੇ ਦੂਜੀ ਧਿਰ ਜ਼ਿਮੀਂਦਾਰ ਨਾਲ ਧੱਕਾ ਕਰਦੀ ਉਹ ਵੀ ਮਾੜੀ ਗੱਲ ਹੈ।
ਹੂੰ
ਕਾਨੂੰਨ ਜਿਹੜਾ ਹੈਗਾ, ਕਾਨੂੰਨ ਦੀ ਸਹੀ ਵਰਤੋਂ ਹੋਣੀ ਚਾਹੀਦੀ ਸੀ। ਹੁਣ ਇੱਥੇ ਜੇ ਦੂਜੇ ਬੰਦੇ ਵੀ ਆਉਂਦੇ, ਉੱਥੇ ਇੱਕ ਪਾਸੇ ਵਾਲਿਆਂ ਨੇ ਧਰਨਾ ਲਾਇਆ ਸੀਗਾ, ਇੰਨਾ ਕੁੱਟ ਕਟਹਿਰਾ ਹੋਣ ਦੀ ਜਾਂ ਜਿਹੜਾ ਆਹ ਪੁਲਿਸ ਦਾ ਤਸ਼ੱਦਦ ਹੋਇਆ ਜਾਂ ਦੂਜੀਆਂ ਤੀਜੀਆਂ ਸਾਰੀਆਂ ਦੀ ਲੋੜ ਹੀ ਨਹੀਂ ਸੀ। ਬੰਦੇ ਬੈਠ ਕੇ ਉੱਥੇ ਸਮਝੌਤਾ ਵੀ ਕਰਾ ਸਕਦੇ ਸੀ, ਪਰ ਬੰਦਿਆਂ ਨੇ ਕੀ ਕੀਤਾ, ਚੀਜ਼ ਨੂੰ ਵਧਣ ਦਿੱਤਾ,
ਹੂੰ
ਉਹਨੂੰ ਵਧਾ ਕੇ ਇੱਕ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੁੱਦਾ ਬਣਾਤਾ ਕਿ ਪੰਜਾਬ ਦੇ ਵਿੱਚ ਇਹ ਮਤਲਬ ਨੈਸ਼ਨਲ ਚੈਨਲਾਂ ਤੇ ਵੀ ਇਹ ਨਿਊਜ਼ ਚੱਲੀ ਆ, ਜਦ ਕਿ ਇਸ ਗੱਲ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਇਨਸਲਟ ਹੋਈ ਆ। ਪੰਜਾਬ ਦੇ ਲੋਕਾਂ ਦਾ ਕੋਈ ਇਹਦੇ ਵਿੱਚ ਕੋਈ ਬਾਹਲਾ ਇੱਜ਼ਤਮਾਨ ਨਹੀਂ ਬਣਿਆ ਵੀ ਪੰਜਾਬ ਦੇ ਪੰਜਾਬ ਦੇ ਪੰਜਾਬ ਤਾਂ ਕਦੇ ਵੀ ਜਾਤੀਵਾਦ ਦੇ ਹੱਕ 'ਚ ਨਹੀਂ ਸੀ, ਪਰ ਇਹ ਕੁਝ ਚੰਦ ਕੁ ਬੰਦੇ ਹੈਗੇ ਆ, ਕੁਝ ਪ੍ਰਧਾਨ ਟਾਈਪ ਬੰਦੇ ਹੈਗੇ ਆ ਜਿਹੜੇ ਇਸ ਚੀਜ਼ ਨੂੰ ਮੁੱਦਾ ਬਣਾ ਰਹੇ ਆ, ਰੋਜ਼ ਉਹ ਦੂਜੀਆਂ ਭਾਈਚਾਰਿਆਂ ਦੇ ਲੋਕਾਂ ਨੂੰ ਗਾਲਾਂ ਕੱਢਦੇ ਆ।
ਹੂੰ ਹੂੰ
ਮੈਂ ਤਾਂ ਇਹ ਵੀ ਇਸ ਚੈਨਲ ਤੋਂ ਕਹਿਣਾ ਵੀ ਇਕੱਲੇ ਜੱਟ ਨਹੀਂ, ਹਿੰਦੂ ਭਰਾਵਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ, ਰਾਮਗੜੀਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ, ਕੰਬੋਜਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ, ਕਿਉਂਕਿ ਐਸਸੀ ਐਸਟੀ ਆ ਜਿਹੜਾ ਉਹ ਦੂਜੇ ਦੂਜੇ ਕਿਸੇ ਤੇ ਵੀ ਆਪਾਂ ਲਵਾ ਸਕਦੇ ਹਾਂ, ਉਹ ਇਕੱਲੇ ਜੱਟਾਂ ਵਾਸਤੇ ਥੋੜ੍ਹੀ ਵਰਤਿਆ ਜਾ ਰਿਹਾ।
ਹੂੰ ਹੂੰ ਹੂੰ
ਉਹ ਇਹਨੂੰ ਤਾਂ ਹਥਿਆਰ ਬਣਾ ਕੇ ਕਿਸੇ ਨਾਲ ਲੜ ਲੇ ਤੇ ਉਹ ਕਹਿਤਾ ਜੀ ਸਾਨੂੰ ਤਾਂ ਇਹਨੇ ਜਾਤੀ ਸੂਚਕ ਸ਼ਬਦ ਬੋਲਿਆ ਤੇ ਉਹਦੇ ਤੇ ਐਸਸੀ ਐਸਟੀ ਦਾ ਪਰਚਾ ਕਰਾ ਦਿਓ।
ਹੂੰ ਨਹੀਂ, ਪਰਚੇ ਤੋਂ ਪਹਿਲਾਂ ਕੁਝ ਇਨਵੈਸਟੀਗੇਸ਼ਨ ਹੁੰਦੀ ਹੈ, ਜਿਵੇਂ ਪਰਚਾ ਹੋਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਏਦਾਂ ਸੌਖਾ ਨਹੀਂ ਹੋ ਜਾਂਦਾ, ਕਿਸੇ ਇੱਕ ਬੰਦੇ ਦੇ ਕਹਿਣ ਦੇ ਉੱਤੇ ਨਹੀਂ ਹੋ ਜਾਂਦਾ। ਤਾਂ ਇੱਥੇ ਕੀ ਪ੍ਰੈਸ਼ਰ, ਕਿਸ ਤਰੀਕੇ ਦਾ ਪ੍ਰੈਸ਼ਰ ਬਣਿਆ ਕਿ ਉਹ ਪਰਚਾ?
ਪ੍ਰੈਸ਼ਰ ਤਾਂ ਵੇਖੋ ਜੀ, ਪਤਾ ਗੱਲ ਕੀ ਹੋਈ ਹੈ ਕਿ ਜਦੋਂ ਉੱਥੇ ਲੜਾਈ ਹੋ ਗਈ, ਲੜਾਈ ਹੋ ਗਈ, ਇੱਟਾਂ ਰੋੜੇ ਚੱਲੇ, ਜਦੋਂ ਕਿਸੇ ਬੰਦੇ ਦੇ ਘਰ ਨੂੰ ਇਕੱਠਾ ਹੋ ਕੇ ਕੋਈ ਡੇਢ ਸੌ ਬੰਦਾ ਪੈ ਗਿਆ, ਉਹਨੇ ਆਪਦੇ ਘਰੇ ਜੇ ਉਹਨੇ ਆਪਦੇ ਹਥਿਆਰ ਰੱਖਿਆ, ਉਹਨੇ ਆਪਦੀ ਪ੍ਰੋਟੈਕਸ਼ਨ ਵਾਸਤੇ ਰੱਖਿਆ, ਲਾਇਸੈਂਸ ਕਾਹਦੇ ਵਾਸਤੇ ਦਿੰਦਾ ਕਾਨੂੰਨ, ਕਾਹਦੇ ਵਾਸਤੇ ਲਾਇਸੈਂਸ ਦਿੰਦਾ?
ਹੂੰ ਹੂੰ
ਲਾਇਸੈਂਸ ਤੁਹਾਡੀ ਸੈਲਫ ਡਿਫੈਂਸ ਵਾਸਤੇ ਦਿੰਦਾ ਨਾ।
ਬਿਲਕੁਲ।
ਆਪਾਂ ਕਿਸੇ ਨੂੰ ਮਤਲਬ ਥ੍ਰੈਟ ਨਹੀਂ ਕਰ ਸਕਦੇ ਹਥਿਆਰ ਦੇ ਨਾਲ, ਕਿਸੇ ਨੂੰ ਮਾਰ ਨਹੀਂ ਸਕਦੇ, ਪਰ ਉਹ ਵੈਪਨ ਜੇ ਆਪਾਂ ਰੱਖਿਆ, ਹੁਣ ਇੱਥੇ ਪੰਜਾਹ ਬੰਦੇ ਮੇਰੇ ਇਕੱਠੇ ਹੋ ਕੇ ਗਲ ਪੈ ਜਾਣਗੇ ਤੇ ਮੈਂ ਜੇ ਮੇਰੇ ਕੋਲੇ ਵੈਪਨ ਹੈਗਾ ਤੇ ਮੈਂ ਉਹ ਆਪਦੀ ਸੈਲਫ ਪ੍ਰੋਟੈਕਸ਼ਨ ਵਾਸਤੇ ਰੱਖਿਆ ਨਾ, ਤੇ ਉਹ ਜੇ ਸੈਲਫ ਪ੍ਰੋਟੈਕਸ਼ਨ ਵਾਸਤੇ ਉਹਨਾਂ ਨੇ ਹਵਾਈ ਫਾਇਰ ਕਰਤੇ, ਪਰਚਾ ਤਾਂ ਬਣਦਾ ਸੀ ਤਿੰਨ ਸੌ ਛੱਤੀ ਦਾ, ਉਹ ਨਾਲ ਤਿੰਨ ਸੌ ਸੱਤ ਲਾਤੀ, ਨਾਲ ਐਸਸੀ ਐਸਟੀ ਲਾਤਾ।
ਹੂੰ
ਅੱਛਾ, ਜਿਹੜੇ ਬੰਦਿਆਂ ਦਾ ਤਾਂ ਰੌਲਾ ਸੀ ਉਹ ਤਾਂ ਬੰਦੇ ਘਰਾਂ 'ਚ ਬੈਠੇ ਆ, ਤੇ ਜਿਨ੍ਹਾਂ ਬੰਦਿਆਂ ਦਾ ਕੋਈ ਰੌਲਾ ਨਹੀਂ ਸੀ ਉਹ ਬੰਦੇ ਤਰੀਕਾ ਭੁਗਤਦੇ ਫਿਰਦੇ ਆ, ਉਹਨਾਂ ਦੇ ਪਰਚੇ ਦਰਜ ਹੋ ਗਏ।
ਹੂੰ ਹੂੰ
ਤੇ ਦੂਜੀ ਵੱਡੀ ਗੱਲ ਇਹ ਹੈਗੀ ਆ ਕਿ ਜਿਹੜਾ ਕਾਨੂੰਨ ਤੁਸੀਂ ਕਹਿ ਰਹੇ ਹੋ ਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਇਨਵੈਸਟੀਗੇਸ਼ਨ ਤਾਂ ਹੋਈ ਨਹੀਂ। ਇਨਵੈਸਟੀਗੇਸ਼ਨ ਮੁਤਾਬਕ ਤਾਂ ਪਹਿਲਾਂ ਪਰਚਾ ਦਰਜ ਹੋ ਗਿਆ ਸੀ, ਉਸ ਤੋਂ ਬਾਅਦ ਜਥੇਬੰਦੀਆਂ ਦਾ ਪ੍ਰੈਸ਼ਰ ਪੈ ਗਿਆ।
ਹੂੰ
ਜਦੋਂ ਜਥੇਬੰਦੀਆਂ ਦਾ ਪ੍ਰੈਸ਼ਰ ਪੈ ਗਿਆ ਤੇ ਉਹ ਪਹਿਲਾ ਪਰਚਾ ਸੀਗਾ ਜਿਹੜਾ, ਉਹਦੇ ਤੋਂ ਬੰਦੇ ਡਿਸਚਾਰਜ ਕਰਕੇ ਦੂਜੇ ਬੰਦੇ ਟੰਗ ਤੇ,
ਹੂੰ ਇਹਦਾ ਮਤਲਬ ਜਥੇਬੰਦੀਆਂ ਪ੍ਰੈਸ਼ਰ ਪਾ ਰਹੀਆਂ ਤੇ ਜਥੇਬੰਦੀਆਂ ਜਿਹੜੀਆਂ ਕਾਨੂੰਨ ਤੋਂ ਉੱਤੇ ਹੋ ਗਈਆਂ।
ਪ੍ਰੈਸ਼ਰ ਨਾਲ ਹੀ ਹੋਇਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਹੁਣ ਜ਼ਰੂਰੀ ਨਹੀਂ ਹੈ ਵੀ ਜਿਹੜੇ ਬੰਦਿਆਂ ਦੇ ਪੁਲਿਸ ਤੇ ਹਮਲਾ ਹੋਇਆ, ਸਾਡੇ ਪੁਲਿਸ ਦੇ ਜਿਹੜੇ ਵੀਰ ਆ, ਉਹ ਜ਼ਰੂਰੀ ਤਾਂ ਨਹੀਂ ਹੈ ਵੀ ਉਹ ਸਾਰੇ ਜੱਟ ਹੀ ਸੀ।
ਹੂੰ
ਉਹਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ ਸੀ, ਬੱਚੀਆਂ ਸੀ ਸਾਡੀਆਂ, ਉਹ ਐਸੀ ਭਾਈਚਾਰੇ ਨਾਲ ਸੰਬੰਧਿਤ ਵੀ ਹੋ ਸਕਦੀਆਂ, ਉਹ ਉਹ ਹਿੰਦੂ ਹਿੰਦੂ ਭਾਈਚਾਰੇ ਨਾਲ ਵੀ ਸੰਬੰਧਿਤ ਹੋ ਸਕਦੀਆਂ, ਉਹ ਕਿਸੇ ਭਾਈਚਾਰੇ ਨਾਲ ਵੀ ਸੰਬੰਧਿਤ ਹੋ ਸਕਦੀਆਂ।
ਐਸਐਚਓ ਖੁਦ ਉੱਥੇ ਬਾਈਟ ਆਈ ਹੈ। ਹੂੰ
ਉਹਨਾਂ ਤੇ ਹਮਲਾ ਹੋਇਆ, ਧੀਆਂ ਦੀਆਂ ਉੱਥੇ ਧੀਆਂ ਤੇ ਵੀ ਹਮਲਾ ਹੋਇਆ, ਬੱਚੀਆਂ ਤੇ, ਪੁਲਿਸ ਵਾਲੀਆਂ ਤੇ, ਪੁਲਿਸ ਤੇ ਵੀ ਹਮਲਾ ਹੋਇਆ। ਤੁਸੀਂ ਮੈਨੂੰ ਦੱਸੋ, ਤੇ ਫਿਰ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਹੀ ਪਰਚਾ ਦਰਜ ਕੀਤਾ ਸੀ ਤੇ ਉਹ ਪ੍ਰੈਸ਼ਰ ਨਾਲ ਪਰਚਾ ਦਰਜ ਕਰਾਇਆ, ਖਲਵਾਇਆ।
ਹੂੰ ਬਿਲਕੁਲ।
ਤੇ ਫਿਰ ਪਰਚਾ ਜਿਹੜਾ ਬੰਦੇ ਡਿਸਚਾਰਜ ਕਰਾਉਣ ਤੋਂ ਬਾਅਦ ਫਿਰ ਜਿਹੜੀਆਂ ਵੀਡੀਓਜ਼ ਆਈਆਂ, ਉਹ ਤੁਸੀਂ ਵੀ ਨਸ਼ਰ ਕੀਤੀਆਂ ਸਾਰੀਆਂ, ਉਹਦੇ ਵਿੱਚ ਇੱਕ ਭਾਈਚਾਰੇ ਨੂੰ ਟਾਰਗੇਟ ਕਰਕੇ ਤੇ ਕਿਸ ਤਰ੍ਹਾਂ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ।
ਹੂੰ ਬਿਲਕੁਲ।
ਜੇ ਰੌਲਾ ਇਹਨਾਂ ਦਾ ਚੰਦਭਾਨ ਦੇ ਪਿੰਡ ਦੇ ਬੰਦਿਆਂ ਨਾਲ ਹੈਗਾ, ਕੋਈ ਸਾਰੇ ਪੰਜਾਬ ਦੇ ਲੋਕਾਂ ਨਾਲ ਤਾਂ ਨਹੀਂ ਹੈ, ਕੋਈ ਸਾਰੇ ਪੰਜਾਬ ਦੇ ਜ਼ਿਮੀਂਦਾਰਾਂ ਨਾਲ ਤਾਂ ਜਾਂ ਪੰਜਾਬ ਦੇ ਜੱਟਾਂ ਨਾਲ ਤਾਂ ਰੌਲਾ ਨਹੀਂ ਹੈ।
ਹੂੰ ਹੂੰ
ਰੌਲਾ ਤਾਂ ਇਹਨਾਂ ਦਾ ਫਿਰ ਟਿਪੀਕਲ ਦੋ ਤਿੰਨ ਬੰਦਿਆਂ ਨਾਲ ਹੀ ਹੈ, ਜਿਹੜਾ ਜਿਹੜੇ ਬੰਦੇ ਹੈਗੇ ਆ ਤੇ ਜਿਹੜੇ ਬੰਦੇ ਉੱਥੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਬੋਲ ਰਹੇ ਸੀਗੇ, ਉਹ ਤੁਸੀਂ ਮੈਨੂੰ ਦੱਸੋ ਸੁਣਨਯੋਗ ਹੈਗੀ ਸੀ?
ਹੂੰ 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 ਗਲਤ ਸੀ ਬਿਲਕੁਲ।
ਹਾਂ, ਫਿਰ ਉਸ ਤੋਂ ਬਾਅਦ ਹੁਣ ਇੱਕ ਬੰਦਾ ਇਹਨਾਂ ਦਾ ਬੋਲ ਰਿਹਾ ਸੀਗਾ, ਉਹ ਪਤਾ ਨਹੀਂ ਆਪਦੀਆਂ ਵੀਡੀਓ ਡਿਲੀਟ ਕਰ ਗਿਆ ਕਿ ਨਹੀਂ ਕਰ ਗਿਆ, ਤੇ ਉਹ ਬੋਲ ਰਿਹਾ ਸੀਗਾ ਕਿ ਫੇਰ ਜੀ ਉੱਥੇ ਕਿ ਜੱਟਾਂ ਨੂੰ ਜਥੇਬੰਦੀਆਂ ਬਣਾਉਣ ਦੀ ਕੀ ਲੋੜ ਆ, ਫਲਾਨਾ ਕੀ ਕਰਨ ਦੀ ਲੋੜ ਆ। ਜਦੋਂ ਤੁਸੀਂ ਸਾਰੀ ਦਿਹਾੜੀ ਗਾਲਾਂ ਕੱਢੀ ਜਾਓਗੇ, ਮਾੜਾ ਬੋਲੀ ਜਾਓਗੇ। ਇਹਨਾਂ ਦੇ ਚਾਰ ਬੰਦਿਆਂ ਨੂੰ ਮੈਂ ਡੈਫਾਮੇਸ਼ਨ ਪਾਈ ਹੋਈ ਇਹਨਾਂ ਦੀ, ਚਾਰ ਬੰਦਿਆਂ ਨੂੰ ਮੈਂ ਨੋਟਿਸ ਭੇਜੇ ਹੋਏ ਆ ਤੇ ਚਾਰਾਂ ਬੰਦਿਆਂ ਤੇ ਮੈਂ ਗੁਰੂ ਹਰਸਹਾਏ ਉਹਨਾਂ ਤੇ ਡੈਫਾਮੇਸ਼ਨ ਪਾਈ ਹੋਈ ਹੈ ਡੇਢ ਡੇਢ ਕਰੋੜ ਰੁਪਏ ਦੀ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਤੁਸੀਂ ਜਦੋਂ ਹਟਦੇ ਹੀ ਨਹੀਂ ਗੇ, ਇੱਕ ਤਾਂ ਜਦੋਂ ਦਾ ਨੈੱਟ ਚੱਲ ਪਿਆ ਫ੍ਰੀ ਹੋ ਗਿਆ ਤੇ ਉਹ ਸਿਮ ਚਲਾ ਕੇ ਤੇ ਜੋ ਮਰਜ਼ੀ ਕਿਸੇ ਨੂੰ ਬੋਲੀ ਜਾਓ। ਇਹ ਵੀ ਇੱਕ ਸੋਸ਼ਲ ਮੀਡੀਆ ਤੇ ਕਿਸੇ ਨੂੰ ਭੱਦੀ ਸ਼ਬਦਾਵਲੀ ਬੋਲਣਾ, ਕਿਸੇ ਦੇ ਖਿਲਾਫ ਕਿਸੇ ਦੀ ਫੋਟੋ ਚੱਕ ਕੇ ਗਲਤ ਬੋਲੀ, ਕਿਸੇ ਦਾ ਹੋਰ ਕਰਨਾ, ਇਹ ਵੀ ਇੱਕ ਤਰ੍ਹਾਂ ਦਾ ਕ੍ਰਾਈਮ ਆ।
ਹੂੰ
ਇਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਜੱਟ ਜਥੇਬੰਦੀਆਂ ਉਹ ਭੱਦੀ ਸ਼ਬਦਾਵਲੀ ਜਿਹੜੀਆਂ ਵੀਡੀਓਜ਼ ਚੱਲੀਆਂ ਸੋਸ਼ਲ ਮੀਡੀਆ 'ਚ ਤੇ ਜਿਹੜੀ ਜੱਟਾਂ ਪ੍ਰਤੀ ਨਫ਼ਰਤ ਝਲਕੀ, ਉਸ ਤੋਂ ਬਾਅਦ ਇਸ ਪਰਿਵਾਰ ਨਾਲ ਆ ਕੇ ਖੜੀਆਂ,
ਹਾਂ ਉਹ ਮਤਲਬ ਕਹਿਣ ਤੋਂ ਭਾਵ ਹੈ ਕਿ ਨਹੀਂ ਤਾਂ ਇੱਕ
ਕਿ ਜਾਤੀ ਦਾ ਮੁੱਦਾ ਪਹਿਲਾਂ ਇਹਨਾਂ ਜਥੇਬੰਦੀਆਂ ਨੇ ਆਪ ਬਣਾਇਆ।
ਇਹਨਾਂ ਨੇ ਬਣਾਇਆ। ਕਹਿਣ ਤੋਂ ਭਾਵ ਇਹ ਹੈਗਾ ਕਿ ਨਹੀਂ ਤਾਂ ਇੱਕ ਪਿੰਡ ਦਾ ਰੌਲਾ ਸੀ, ਇੱਕ ਪਿੰਡ ਦਾ ਕੀ ਇੱਕ ਗਲੀ ਦਾ ਰੌਲਾ ਸੀ, ਇਹ ਕੋਈ ਨੈਸ਼ਨਲ ਇਸ਼ੂ ਥੋੜੀ ਹੈਗਾ ਸੀ।
ਹੂੰ ਨਾਲੀ ਦਾ। ਹਾਂ
ਨਾਲੀ ਦਾ ਰੌਲਾ ਸੀਗਾ, ਨਾਲੀ ਦਾ ਰੌਲਾ ਵੀ ਆਪਸੇ ਚਾਚੇ ਭਤੀਜੇ ਦਾ, ਉਹ ਦੋਵੇਂ ਪਰਿਵਾਰ ਐਸੀ ਨੇ।
ਹੂੰ ਹਾਂ
ਤੇ ਜਦੋਂ ਤੁਸੀਂ ਮਤਲਬ ਪੰਜ ਪੰਜ ਹਜ਼ਾਰ ਬੰਦੇ ਦਾ ਇਕੱਠ ਕਰਕੇ ਤੇ ਤੁਸੀਂ ਕਹਿ ਦੋਗੇ ਅਸੀਂ ਐਂ ਕਰਾਂਗੇ, ਫਲਾਨਾ ਕਰਾਂਗੇ, ਤੁਹਾਡੇ ਜੀਜੇ ਆ ਗਏ, ਫਲਾਨਾ ਆ ਗਿਆ, ਤੁਸੀਂ ਦੱਸੋ ਇਹ ਗੱਲਾਂ ਕੋਈ ਝੱਲੂਗਾ?
ਨਹੀਂ, ਬਿਲਕੁਲ।
ਨਹੀਂ ਤੇ ਇਹਨਾਂ ਜਥੇਬੰਦੀਆਂ ਤੇ ਵੀ ਫਿਰ ਕਾਨੂੰਨ ਨੂੰ ਕਿਤੇ ਡੰਡਾ ਖੜਕਾਉਣਾ ਚਾਹੀਦਾ ਜਿਹੜੀਆਂ ਇਸ ਤਰੀਕੇ ਦੇ ਕੰਮ ਕਰਦੀਆਂ ਨੇ।
ਇਹ ਇੱਕ ਨਾ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਸਮੇਂ ਦੀ ਇੱਕ ਲੋੜ ਬਣ ਗਈ ਆ।
ਕਿਉਂ ਕਿਉਂ ਉਹਨਾਂ ਨੂੰ ਪਤਾ ਹੈ ਕਿ ਉਹ ਗਲਤ ਹੈ।
ਕਾਨੂੰਨਾਂ ਦੇ ਵਿੱਚ ਰਿਫਾਰਮਸ ਬਹੁਤ ਹੋਏ ਆ, ਬਹੁਤ ਕਾਨੂੰਨ ਆ ਜਿਨ੍ਹਾਂ ਦੇ ਵਿੱਚ ਰਿਫਾਰਮਸ ਹੋਏ ਆ।
ਹਾਂ,
ਇਹ ਜਿਹੜਾ ਐਸਸੀ ਐਸਟੀ ਕਾਨੂੰਨ ਆ ਨਾ, ਇਹਦੇ ਵਿੱਚ ਵੀ ਰਿਫਾਰਮ ਹੋਣ ਦੀ ਬਹੁਤ ਵੱਡੀ ਲੋੜ ਆ।
ਬਿਲਕੁਲ।
ਔਰ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇਹ ਚੰਦਭਾਨ ਦਾ ਮਸਲਾ ਹੈ, ਇਹ ਨਿਬੜ ਜੂਗਾ, ਦੋ ਦਿਨਾਂ ਨੂੰ ਨਿਬੜ ਜੇ, ਚਾਰ ਦਿਨਾਂ ਨੂੰ ਨਿਬੜ ਜੇ, ਪੰਜ ਦਿਨਾਂ ਨੂੰ ਨਿਬੜ ਜੇ, ਮਹੀਨੇ ਨੂੰ ਨਿਬੜ ਜੇ, ਛੇ ਮਹੀਨਿਆਂ ਨੂੰ ਨਿਬੜ ਜੇ। ਪਿੰਡਾਂ ਦੇ ਮਸਲੇ ਅਖੀਰ ਪਿੰਡਾਂ 'ਚ ਨਿਬੜ ਜਾਂਦੇ ਹੁੰਦੇ ਆ। ਇਹ ਕੋਈ ਇਹਨਾਂ ਲੋਕਾਂ ਦੀ ਕੋਈ ਵੱਡੀ ਆਪਸੀ ਦੁਸ਼ਮਣੀ ਨਹੀਂ ਹੈ ਵੀ ਇਹਨਾਂ ਬੰਦਿਆਂ ਦਾ ਬਹੁਤ ਵੀ ਇਹ ਦੇਸ਼ਾਂ ਦਾ ਰੌਲਾ ਹੈ।
ਹੂੰ
ਤੇ ਇਹਨਾਂ ਦਾ ਕਿਉਂਕਿ ਪਿੰਡ ਦੇ ਵਿੱਚ ਪਤਾ ਗੱਲ ਕੀ ਹੈਗੀ ਆ ਕਿ ਭਾਈਚਾਰੇ, ਜਿਹੜਾ ਐਸੀ ਭਾਈਚਾਰਾ ਤੇ ਜੱਟ ਭਾਈਚਾਰਾ, ਇਹ ਦੋਵੇਂ ਇੱਕ ਦੂਜੇ ਦੇ ਪੂਰਕ ਆ।
ਹੂੰ ਹੂੰ
ਮਤਲਬ ਇੱਕ ਲਾਈਨ ਤੇ ਇੱਕ ਟਰੈਕ ਆ, ਗੱਡੀ ਦਾ ਟਰੈਕ ਆ, ਉਹ ਮਤਲਬ ਦੋ ਜਿੰਨਾ ਚਿਰ ਉਹ ਗੱਡੀ ਸੰਪੂਰਨ ਨਹੀਂ ਚੱਲਦੀ, ਟਰੈਕ ਕਲੀਅਰ ਨਹੀਂ ਹੁੰਦਾ, ਓਨਾ ਚਿਰ ਉਹ ਗੱਡੀ ਰਿੜਦੀ ਨਹੀਂ। ਨਾ ਤਾਂ ਐਸੀ ਭਾਈਚਾਰੇ ਦਾ ਜ਼ਿਮੀਂਦਾਰਾਂ ਬਿਨਾਂ ਸਰੇ, ਨਾ ਜ਼ਿਮੀਂਦਾਰਾਂ ਦਾ ਐਸੀ ਭਾਈਚਾਰੇ ਬਿਨਾਂ ਸਰੇ।
ਹੂੰ ਹੂੰ
ਉਹ ਮਤਲਬ ਕਹਿਣ ਤੋਂ ਭਾਵ ਵੀ ਇਹ ਤਾਂ ਰੌਲਾ ਨਿਬੜਨਾ ਹੀ ਨਿਬੜਨਾ, ਅੱਜ ਨਿਬੜ ਜੇ, ਕੱਲ੍ਹ ਨਿਬੜ ਜੇ, ਪਰਸੋਂ ਨਿਬੜ ਜੇ, ਚਾਰ ਦਿਨਾਂ ਨੂੰ ਨਿਬੜ ਜੇ, ਮਹੀਨੇ ਨੂੰ ਨਿਬੜ ਜੇ।
ਹੂੰ ਹੂੰ
ਇਹ ਤਾਂ ਜਦੋਂ ਵਿੱਚ ਪ੍ਰਧਾਨ ਟਾਈਪ ਬੰਦੇ ਆ ਜਾਂਦੇ ਆ, ਉਹ ਰੌਲਾ ਵਧਾ ਦਿੰਦੇ ਆ।
ਹੂੰ
ਇਹ ਤਾਂ ਰੌਲਾ ਨਿਬੜਨਾ ਹੀ ਇੱਕ ਦਿਨ ਪਿੰਡ ਦੇ ਵਿੱਚ ਬਹਿ ਕੇ ਨਿਬੜੂਗਾ, ਕਿਉਂਕਿ ਪਿੰਡ ਦਾ ਮਸਲਾ ਹੈ।
ਹੂੰ
ਪਰ ਜੇ ਇਹ ਮਸਲੇ ਵਾਸਤੇ ਮੈਂ ਸਾਡੀ ਜਥੇਬੰਦੀ ਵੱਲੋਂ ਸਾਨੂੰ ਜੋ ਖਰਚਾ ਕਰਨਾ ਪਿਆ, ਜੋ ਫੰਡ ਕਰਨਾ ਪਿਆ, ਜੋ ਰੁਪਈਏ ਖਰਚਣੇ ਪਏ, ਉਹਦੇ ਵਾਸਤੇ ਅਸੀਂ ਇੱਕ ਹਾਈ ਕੋਰਟ ਵੀ ਪਟੀਸ਼ਨ ਪਾਵਾਂਗੇ, ਇੱਕ ਸੁਪਰੀਮ ਕੋਰਟ ਵੀ ਪਾਵਾਂਗੇ ਵੀ ਇਹ ਜਿਹੜਾ ਹੈਗਾ ਮਤਲਬ ਇਸ ਤਰ੍ਹਾਂ ਦਾ ਜਿਹੜਾ ਇਹਨੂੰ ਹਥਿਆਰ ਬਣਾ ਕੇ ਨਾ ਵਰਤਿਆ ਜਾਵੇ।
ਹੂੰ ਹੂੰ ਜੀ, ਜੀ,
ਹਾਂ, ਜੇ ਕੋਈ ਬੰਦਾ ਕਿਸੇ ਨੂੰ ਹਰਟ ਕਰਦਾ, ਕੋਈ ਮਤਲਬ ਕਿਸੇ ਨੂੰ ਜਾਤੀ ਤੌਰ ਤੇ ਹਰਟ ਕਰਦਾ ਜਾਂ ਕਿਸੇ ਨੂੰ ਅਪਸ਼ਬਦ ਬੋਲਦਾ ਜਾਂ ਕੁਝ ਕਰਦਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ, ਉਹ ਕੋਈ ਉਹਦੇ 'ਚ ਕੋਈ ਇਸ਼ੂ ਨਹੀਂ ਹੈ।
ਹੂੰ ਹੂੰ
ਜੇ ਕੋਈ ਕਿਸੇ ਨੂੰ ਥ੍ਰੈਟ ਕਰਦਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ, ਪਰ ਇਹ ਨਹੀਂ ਕਿ ਇਸ ਚੀਜ਼ ਨੂੰ ਹਥਿਆਰ ਬਣਾ ਕੇ ਤੇ ਮਤਲਬ ਕੋਈ ਮੰਨ ਕੇ ਚਲੋ ਕੋਈ ਵੱਡਾ ਬੰਦਾ ਹੈ, ਕਿਸੇ ਕੋਲੇ ਚਾਰ ਰੁਪਈਏ ਆ ਤੇ ਉਹਨੂੰ ਆਪਾਂ ਮਤਲਬ ਉਹਦੇ ਉਲਟ ਬੰਦੇ ਖੜ ਜਾਓ। ਮਤਲਬ ਹੁਣ ਲੋਕਾਂ ਨੇ ਕਿੱਤਾ ਹੀ ਬਣਾ ਲਿਆ ਕਿ ਜੇ ਕੋਈ ਬੰਦਾ ਕਿਸੇ ਕੋਲੇ ਦੋ ਰੁਪਈਏ ਹੈਗੇ ਆ ਜਾਂ ਕੋਈ ਹੋਰ ਆ ਜਾਂ ਕੋਈ ਕੋਈ ਸਰਦਾ ਵਰਦਾ ਬੰਦਾ ਜਾਂ ਕਿਸੇ ਪਾਰਟੀ ਨਾਲ ਸੰਬੰਧਿਤ ਆ, ਕੋਈ ਮਾੜਾ ਜਿਹਾ ਬੰਦਾ ਤੁਰਦਾ ਫਿਰਦਾ, ਉਹਦੇ ਖਿਲਾਫ ਜਾ ਕੇ ਬਹਿ ਜਾਂਦੇ ਆ
ਹੂੰ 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 ਸਹੀ ਹੈ।
ਕਿ ਭਾਈ ਇਹ ਇਹਨੇ ਐਂ ਕਿਹਾ, ਐਂ ਕਿਹਾ। ਮਤਲਬ ਕਹਿਣ ਤੋਂ ਭਾਵ ਵੀ ਇਹ ਥੋੜ੍ਹੀ ਹੈਗਾ ਕਿ ਹਰ ਇੱਕ ਬੰਦੇ
ਨਹੀਂ, ਤੁਹਾਨੂੰ ਕੀ ਲੱਗਦਾ ਉਹਦੇ ਖਿਲਾਫ ਬੈਠ ਕੇ ਉਹ ਚਾਹੁੰਦੇ ਕੀ ਹੁੰਦੇ ਆ ਉਸ ਪਾਰਟੀ ਤੋਂ ਜਾਂ ਉਸ ਬੰਦੇ ਤੋਂ?
ਚਾਹੁੰਦੇ ਜੋ ਹੁੰਦੇ ਆ। ਹੁਣ ਤੁਹਾਨੂੰ ਵੀ ਪਤਾ ਹੀ ਆ, ਮੈਂ ਹੁਣ ਔਨ ਕੈਮਰਾ ਤਾਂ ਉਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਹੈਗਾ ਕਿ ਜੋ ਚਾਹੁੰਦੇ ਹੁੰਦੇ ਆ ਉਹ ਤੁਹਾਨੂੰ ਵੀ ਪਤਾ ਹੈ।
ਹੂੰ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਆ, ਮੇਰੇ ਕੋਲੇ ਦੋ ਕਿੱਲੇ ਜਾਂ ਚਾਰ ਕਿੱਲੇ ਜ਼ਮੀਨ ਆ, ਪੰਜ ਕਿੱਲੇ ਜ਼ਮੀਨ ਆ, ਮੈਨੂੰ ਇਹ ਦੱਸੋ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਦਾ ਅੱਜ ਆਪਦਾ ਖਰਚਾ ਪੂਰਾ ਨਹੀਂ ਹੁੰਦਾ, ਠੀਕ ਹੈ।
ਹੂੰ ਹੂੰ
ਇਹ ਜਿਹੜੇ ਬੰਦੇ ਜਿੰਨੇ ਘੁੰਮਦੇ ਆ ਦਫ਼ਤਰਾਂ ਦੇ ਵਿੱਚ, ਤੁਸੀਂ ਵੇਖ ਲਿਓ, ਠੀਕ ਹੈ, ਜ਼ਿਲ੍ਹਾ ਹੈੱਡਕੁਆਟਰਾਂ ਦੇ ਦਫ਼ਤਰਾਂ ਦੇ ਵਿੱਚ ਬੰਦੇ ਤੁਹਾਨੂੰ ਆਮ ਹੀ ਨਾ, ਜਿਹੜੇ ਮੇਰੇ ਵਰਗੇ ਪ੍ਰਧਾਨ ਟਾਈਪ ਬੰਦੇ ਆ, ਤੁਹਾਨੂੰ ਆਮ ਹੀ ਮਿਲ ਜਾਣਗੇ।
ਹੂੰ ਹੂੰ ਹੂੰ
ਚੰਗਾ ਉਹਨਾਂ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ ਟੌਪ ਦਾ, ਚੰਗੀ ਉਹਨਾਂ ਕੋਲੇ ਕਾਰ ਹੋਊਗੀ, ਕੰਮ ਉਹ ਕੋਈ ਕਰਦੇ ਨਹੀਂ, ਘਰੇ ਉਹਨਾਂ ਦੇ ਮੱਝ ਵੀ ਨਹੀਂ ਹੋਊਗੀ ਵੀ ਸ਼ਾਮ ਨੂੰ ਪੰਜ ਕਿਲੋ ਦੁੱਧ, ਹਾਂ ਸ਼ਾਮ ਨੂੰ ਉਹ ਪੰਜ ਕਿਲੋ ਕੋਈ ਦੁੱਧ ਹੀ ਡੇਅਰੀ ਤੇ ਪਾਉਂਦੇ ਹੋਣਗੇ ਵੀ ਚਲੋ ਪੰਜ ਕਿਲੋ ਦੁੱਧ ਪਾਇਆ, ਸੱਤਰ ਅੱਸੀ ਰੁਪਈਆਂ ਦਾ ਵੀ ਲਾ ਲਓ ਤੁਸੀਂ ਤੇ ਕੋਈ ਪੰਜ ਸੌ ਰੁਪਈਆ ਆ ਗਿਆ।
ਹੂੰ ਹੂੰ। ਹੂੰ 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 ਕਰਦੇ ਸਮਾਜ ਸੇਵਾ ਨੇ। ਹੂੰ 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 ਹੂੰ
ਕੰਮ ਉਹਨਾਂ ਦਾ ਕੋਈ ਹੈ ਨਹੀਂ ਤੇ ਪੈਸਾ ਉਹਨਾਂ ਕੋਲੇ ਕਿੱਥੋਂ ਆਉਂਦਾ?
ਹੂੰ BlackMailing.
ਇਹ ਸਭ BlackMailing ਆ। ਇਹ ਮੈਂ ਚਿੱਟੇ ਤੌਰ ਤੇ ਕਹਿ ਰਿਹਾ ਵੀ ਇਹ ਸਭ BlackMailing ਆ।
ਹੂੰ
ਜਿਹਦਾ ਜਿੱਦਾਂ ਜਿੰਨਾ ਸੂਤ ਲੱਗਦਾ ਹਰ ਇੱਕ ਬੰਦਾ ਲਾਉਂਦਾ ਤੇ ਉਹ ਬੰਦਾ ਲੋਕਾਂ ਨੂੰ ਉਹ ਹਾਂਜੀ ਅਸੀਂ ਤਾਂ ਬਹੁਤ ਸੱਚੇ ਸੁੱਚੇ ਤੇ ਇਮਾਨਦਾਰ ਹਾਂ ਜੀ।
ਹੂੰ
ਕੋਈ ਇੱਥੇ ਇਮਾਨਦਾਰ ਨਹੀਂ ਹੈਗਾ, ਸਭ ਫਰਾਡਬਾਜ਼ੀ ਹੈਗੀ ਆ। ਜਿੰਨੇ ਬੰਦੇ ਆ ਉਹ ਤੁਸੀਂ ਇਹਨਾਂ ਸਾਰਿਆਂ ਦੀ ਪੜਤਾਲ ਕਰਕੇ ਵੇਖ ਲਓ ਵੀ ਕਿਹਦੇ ਕੋਲੇ ਕਿੰਨੀ ਜ਼ਮੀਨ ਆ, ਕਿਵੇਂ ਖਰਚੇ ਆਉਂਦੇ ਆ, ਕੀ ਸਿਸਟਮ ਹੈਗਾ।
ਹੂੰ
ਉਹ ਬੰਦਿਆਂ ਨੂੰ ਕੰਮ ਹੀ ਇਹੀ ਆ ਵੀ ਰੌਲਾ ਪਵਾ ਦਿਓ ਤੇ ਕਿਸੇ ਤਕੜੇ ਬੰਦੇ ਦੇ ਉਲਟ ਬਹਿ ਜਾਓ ਜਾ ਕੇ।
ਹੂੰ ਤੇ
ਕੋਈ ਸ਼ੈਲਰ ਕੋਈ ਸ਼ੈਲਰ ਵਾਲਾ, ਕੋਈ ਐਮ ਐਲ ਏ ਆ, ਕੋਈ ਆੜ੍ਹਤੀ ਆ, ਕੋਈ ਹੋਰ ਆ, ਕੋਈ ਕਿਸੇ ਚੰਗੀ ਪਾਰਟੀ ਦਾ ਕੋਈ ਜ਼ਿੰਮੇਵਾਰ ਬੰਦਾ, ਉਹਦੇ ਉਲਟ ਬਹਿ ਜਾਓ ਜੀ। ਉਹ ਆਪੇ ਮਰਿਆ ਭਾਵੇਂ ਉਹਨੂੰ ਫਾਹਾ ਲੈਣਾ ਪਵੇ, ਉਹ ਕੁਛ ਨਾ ਕੁਛ ਤਾਂ ਦੇ ਕੇ ਠਾਊ।
ਹੂੰ BlackMail ਕੀਤਾ ਜਾਂਦਾ ਇਹਨਾਂ ਕੁਝ ਕੁ ਅਖੌਤੀ ਜਥੇਬੰਦੀਆਂ ਦੇ ਨਾਲ।
ਰੌਲਾ ਤਾਂ ਅਸਲ 'ਚ ਆਹ ਹੈਗਾ, BlackMail ਕੀਤਾ ਜਾਂਦਾ ਜਥੇਬੰਦੀਆਂ ਵੱਲੋਂ।
ਠੀਕ ਹੈ ਜੀ। ਫਿਰ ਇਹਨਾਂ ਹੀ ਜਥੇਬੰਦੀਆਂ ਨੂੰ ਅਸੀਂ ਹੂੰ
ਹੁਣ ਹੁਣ ਮੈਨੂੰ ਇੱਕ ਗੱਲ ਇੱਕ ਗੱਲ ਦੱਸੋ ਤੁਸੀਂ, ਸਾਡੀਆਂ ਜਥੇਬੰਦੀਆਂ kisan jathebandiya, ਹੁਣ ਇਹ ਇੰਟਰਵਿਊ ਤੋਂ ਬਾਅਦ ਖਲਾਰਾ ਬਹੁਤ ਪਊਗਾ ਮੇਰੇ ਨਾਲ ਵੀ, ਸ਼ਾਇਦ ਮੈਨੂੰ ਵੀ ਕਹਿਣ, ਹਰ ਇੱਕ ਮਸਲੇ ਦੇ ਵਿੱਚ ਇਹ ਆਉਂਦੇ ਆ, ਹਰ ਇੱਕ ਮਸਲੇ ਦੇ ਵਿੱਚ ਕਿਸੇ ਦੀ ਕੁੜੀ ਦਾ ਰੌਲਾ ਪੈ ਗਿਆ ਤਾਂ, ਕਿਸੇ ਦਾ ਕੋਈ ਹੋਰ ਦੋ ਜ਼ਿਮੀਂਦਾਰਾਂ ਦਾ ਆਪਸ 'ਚ ਰੌਲਾ ਪੈ ਗਿਆ ਤਾਂ ਆ ਗਏ।
ਹੂੰ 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 ਹੂੰ
ਆਹ ਨਹੀਂ ਇਹਨਾਂ ਨੂੰ ਦੀਂਦਾ,
ਹੂੰ ਬਿਲਕੁਲ।
ਆਹ ਨਹੀਂ ਇਹਨਾਂ ਨੂੰ ਦੀਂਦਾ ਵੀ ਭਾਈ ਆ ਆ ਵੀ ਧੱਕਾ ਹੋ ਰਿਹਾ।
ਹੂੰ
ਇੱਕ ਪਾਸੇ ਤੱਕ ਅਸੀਂ ਕਹਿੰਦੇ ਆ ਵੀ ਅਸੀਂ ਕ੍ਰਾਂਤੀਕਾਰੀ ਬੰਦੇ ਆ, ਅਸੀਂ ਨਿਰਪੱਖ ਆ। ਮੈਂ ਕਹਿੰਦਾ ਵੀ ਤੁਸੀਂ ਨਿਰਪੱਖ ਤੌਰ ਤੇ ਬੱਤੀ ਜਥੇਬੰਦੀਆਂ, ਛੇ ਜੇ ਉਹ ਵੀ ਐਸ ਕੈਮ ਦਾ ਹਿੱਸਾ ਹੈ, ਤੇ ਇਹਨਾਂ ਨੂੰ ਚਾਹੀਦਾ ਸੀ ਬਹਿ ਕੇ ਨਿਬੇੜਾ ਕਰਾ ਦਿੰਦੇ, ਆ ਰੌਲਾ ਐਡਾ ਵੱਧਦਾ ਹੀ ਨਾ।
ਹੂੰ ਨਵੇਂ ਹੂੰ ਤੁਸੀਂ ਨਿਬੇੜੇ ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਦੋ ਚਾਰ ਦਿਨਾਂ 'ਚ ਹੋ ਜਾਊਗਾ, ਪਰ ਮੈਂ ਵੀ ਜਿਵੇਂ
ਹਾਂ ਨਹੀਂ, ਮੈਂ ਦੋ ਚਾਰ ਦਿਨਾਂ ਦਾ ਮਤਲਬ ਕਹਿਣ ਤੋਂ ਭਾਵ ਵੀ ਟਾਈਮ ਵੀ ਬੀਇੰਗ ਇਹ ਕੋਈ ਲੰਬਾ ਨਹੀਂ ਕੰਮ ਚੱਲਣਾ।
ਹੂੰ ਨਹੀਂ, ਪਰ ਉਹਨਾਂ ਉਹਨਾਂ ਦੀਆਂ ਬਾਈਟਾਂ ਜਿਹੜੀਆਂ ਅਸੀਂ ਸੁਣੀਆਂ।
ਤੁਸੀਂ ਇੱਥੇ ਤੁਸੀਂ ਮੈਂ ਤੁਹਾਡੇ ਚੈਨਲ ਤੇ ਇੰਟਰਵਿਊ ਮੈਂ ਤੁਹਾਡੇ ਚੈਨਲ ਤੇ ਇੰਟਰਵਿਊ ਕਰ ਰਿਹਾ, ਤੁਸੀਂ ਇਹ ਗੱਲ ਮੇਰੀ ਲਿਖ ਲਓ, ਇਹ ਕੰਮ ਲੰਬਾ ਨਹੀਂ ਚੱਲਣਾ, ਇਹ ਕੰਮ ਨਿਬੜੂਗਾ।
ਹਾਂ ਹੂੰ ਹੂੰ ਕਿਉਂਕਿ ਹੁਣ ਪਰਦੇ ਫਾਸ਼ ਹੋ ਗਏ ਆ।
ਹਾਂ, ਪਰਦੇ ਫਾਸ਼ ਨਾ ਵੀ ਹੋਣ।
ਹੂੰ ਹਾਂ
ਮੈਂ ਇਹ ਚੀਜ਼ਾਂ ਬਹੁਤ, ਮੈਂ ਗਗਨ ਆਪਦੀ ਲਾਈਫ ਦੇ ਵਿੱਚ ਨਾ, ਮੇਰਾ ਵੀਹ ਪੱਚੀ ਸਾਲ ਦਾ ਸਿਆਸੀ ਕੈਰੀਅਰ ਵੀ ਆ, ਹੋਰ ਵੀ ਚੀਜ਼ਾਂ ਹੈਗੀਆਂ, ਮੈਂ ਬਹੁਤ ਚੀਜ਼ਾਂ ਬਹੁਤ ਦੇਖੀਆਂ, ਮੈਂ ਆਪਦੇ ਪਿੰਡੇ ਤੇ ਵੀ ਹੰਡਾਈਆਂ।
ਹੂੰ ਹੂੰ
ਇਹ ਲੰਬੇ ਕੰਮ ਨਹੀਂ ਚੱਲਦੇ ਕਦੇ ਵੀ, ਇਹ ਲੰਬੇ ਕੰਮ ਨਹੀਂ ਚੱਲਦੇ। ਵੱਧ ਤੋਂ ਵੱਧ ਇਹ ਛੇ ਮਹੀਨਿਆਂ ਦਾ ਤੁਸੀਂ ਟਾਈਮ ਪੀਰੀਅਡ ਲਾ ਲਓ, ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਸਾਰੇ ਕੰਮ ਆ ਜਿਹੜੇ ਉਹ ਖਤਮ ਹੋ ਜਾਂਦੇ ਹੁੰਦੇ ਆ।
ਹੂੰ ਹੂੰ
ਕਿਉਂਕਿ ਜਦੋਂ ਮੈਂ ਇਹ ਵੇਖਿਆ ਕਿ ਇਹਨਾਂ ਬੰਦਿਆਂ ਨੂੰ ਜਦੋਂ ਮਾਈਲੇਜ ਮਿਲਣੀ ਬੰਦ ਹੋ ਜਾਈ ਹੋ ਗਈ ਕਿਤੋਂ ਵੀ, ਇਹ ਉਹਨਾਂ ਬੰਦਿਆਂ ਦਾ ਹੀ ਖਹਿੜਾ ਛੱਡ ਜਾਂਦੇ ਆ।
ਹੂੰ ਹੂੰ ਠੀਕ ਹੈ।
ਜਿਹੜੇ ਬੰਦਿਆਂ ਦੇ ਜਿਹੜੇ ਬੰਦਿਆਂ ਦੇ ਹੱਕ 'ਚ ਇਹਨਾਂ ਨੇ ਧਰਨੇ ਲਾਏ ਹੁੰਦੇ ਆ, ਸਾਰਾ ਕੁਝ ਕੀਤਾ ਹੁੰਦਾ ਨਾ, ਇਹਨਾਂ ਨੂੰ ਜਦੋਂ ਲੱਗਦਾ ਨਾ ਵੀ ਹੁਣ ਇਹ ਇਹ ਡਰਮ ਵਿਹਲਾ ਹੋ ਗਿਆ, ਚ ਕਣਕ ਨਹੀਂ ਹੈਗੀ, ਤੇ ਇਹ ਉੱਥੋਂ ਖਹਿੜਾ ਛੱਡ ਜਾਂਦੇ ਆ ਉਹਨਾਂ ਦਾ, ਰੁਕਦੇ ਹੀ ਨਹੀਂ ਉੱਥੇ।
ਹਾਂ ਹਾਂ ਠੀਕ ਹੈ, ਠੀਕ ਹੈ।
ਹਾਂ, ਇਸ ਕਰਕੇ ਇਹ ਕੰਮ ਲੰਬੇ ਨਹੀਂ ਚੱਲਦੇਗੇ, ਮੈਨੂੰ ਪਤਾ ਦੇਖਿਆ ਹੋਇਆ ਮੇਰਾ।
ਇਸ ਤਰ੍ਹਾਂ ਮਤਲਬ ਹੁਣ ਤੱਕ ਜੋ ਕੁਝ ਵੀ ਹੋਇਆ ਉਹ ਕਾਰਵਾਈ ਕਰਾਉਣ ਕਰਕੇ ਕਰਾਉਣ ਵਾਸਤੇ ਨਹੀਂ ਹੋਇਆ ਵੀ ਦੂਜੀ ਧਿਰ ਤੇ ਕਾਰਵਾਈ ਹੋਵੇ, ਦੂਜੀ ਧਿਰ ਨੂੰ ਡਰਾਉਣ ਵਾਸਤੇ ਹੋਇਆ ਕਿ ਉਹ ਡਰ ਕੇ ਛੇਤੀ ਛੇਤੀ।
ਹਾਂ, ਮੈਨੂੰ ਇੱਕ ਗੱਲ ਇੱਕ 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 ਗੱਲ ਦੱਸੋ, ਬੰਦਿਆਂ ਤੇ ਦੇਸ਼ ਦੇ ਵਿੱਚ ਕਿੰਨੇ ਜ਼ੁਲਮ ਹੁੰਦੇ ਆ, ਮੰਦਰਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਹੋਰ ਕਿੰਨੀਆਂ ਗੱਲਾਂ ਹੈਗੀਆਂ, ਬੜੇ ਵੱਡੇ ਮਸਲੇ ਹੈਗੇ ਐਸੀ ਲੋਕਾਂ ਦੇ, ਬਹੁਤ ਵੱਡੇ ਮਸਲੇ।
ਹੂੰ ਹੈਗੇ ਆ ਹੋਰ ਸਟੇਟਾਂ ਦੇ ਵਿੱਚ।
ਤੁਸੀਂ ਮੈਨੂੰ ਦੱਸੋ, ਇਹ ਜਿਹੜੇ ਆ ਜਿੰਨੇ ਰੌਲਾ ਪਾ ਰਹੇ ਆ ਫਲਾਨਾ, ਇਹਨਾਂ ਨੇ ਕਿਸੇ ਐਸੀ ਬੰਦੇ ਦਾ ਤੁਸੀਂ ਮੈਨੂੰ ਦੱਸੋ ਕਿਸੇ ਦਾ ਘਰ ਪਵਾਇਆ, ਕਿਸੇ ਨੂੰ ਕਮਰਾ ਲੈ ਕੇ ਦਿੱਤਾ, ਕਿਸੇ ਦੀ ਕੋਈ ਮਦਦ ਕੀਤੀ ਹੈ?
ਹੂੰ
ਮੈਂ ਔਨ ਕੈਮਰਾ ਤੁਹਾਨੂੰ ਕਹਿ ਰਿਹਾ, ਅਸੀਂ ਜੱਟ ਜਥੇਬੰਦੀ ਬਣਾਈ ਹੈ ਨਾ, ਤੇ ਅਸੀਂ ਜਿਹੜੀ ਪਹਿਲੀ ਮਦਦ ਕੀਤੀ ਹੈ ਨਾ, ਉਹ ਇੱਕ ਕੰਬੋਜ ਭਾਈਚਾਰੇ ਦਾ ਬੱਚਾ ਹੈਗਾ, ਜਿਹਦੇ ਤੇ ਇਲਾਜ ਤੇ ਕੋਈ ਡੇਢ ਦੋ ਕਰੋੜ ਰੁਪਈਆ ਲੱਗਣਾ ਸੀ, ਸਭ ਤੋਂ ਪਹਿਲਾਂ ਆਵਾਜ਼ ਅਸੀਂ ਉਹਦੀ ਉਠਾਈ ਸੀ।
ਅੱਛਾ।
ਹੋਰ ਕਾਫੀ ਬੰਦਿਆਂ ਦੇ ਅਸੀਂ ਮਦਦ ਕੀਤੀ ਆ। ਸਾਡੇ ਕੋਲੇ ਜਿੰਨਾ ਫੰਡ ਇਕੱਠਾ ਹੁੰਦਾ, ਅਸੀਂ ਉਹਦੇ ਵਾਸਤੇ ਉਹ ਜਿਹੜੇ ਜਿਹੜਾ ਵੀ ਸਾਨੂੰ ਗਰੀਬ ਬੰਦਾ ਲੱਗਦਾ ਵੀ ਆਹ ਮਾਤੜ ਬੰਦਾ, ਉਹਦੀ ਮਦਦ ਕਰਦੇ ਆ, ਬਿਨਾਂ ਕਿਸੇ ਜਾਤੀਵਾਦ ਦੇ, ਬਿਨਾਂ ਕਿਸੇ ਹੋਰ ਦੇ।
ਹੂੰ
ਜਥੇਬੰਦੀ ਸਾਡੀ ਦਾ ਨਾਂ ਜ਼ਰੂਰ ਜੱਟ ਸਿੱਖ ਭਾਈਚਾਰਾ ਜਥੇਬੰਦੀ ਹੈਗੀ ਹੈ, ਪਰ ਮਦਦ ਅਸੀਂ ਹਰੇਕ ਬੰਦੇ ਦੀ ਕਰਦੇ ਆ।
ਹੂੰ ਠੀਕ ਹੈ।
ਤੁਸੀਂ ਇਹ ਮੈਨੂੰ ਦੱਸਣ ਵੀ ਇਹਨਾਂ ਨੇ ਕਦੇ ਕਿਸੇ ਦੀ ਕੋਈ ਪੰਜ ਰੁਪਈਆਂ ਦੀ ਮਦਦ ਕਰਾਈ ਹੈ ਸਿਵਾਏ ਰੌਲੇ ਪਾਉਣ ਤੋਂ?
ਫਿਰ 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 ਲੋਕ ਇੰਨੇ ਬੇਵਕੂਫ ਕਿਉਂ ਆ ਕਿ ਜਦੋਂ ਸਾਡੇ ਛੱਤਰਾਂ ਨਾਲ ਸਾਡੇ ਹੀ ਸਿਰ 'ਚ ਵੱਜਣੀਆਂ ਤੇ ਫਿਰ ਅਸੀਂ ਛੱਤਰ ਕਾਹਤੋਂ ਇਹਨਾਂ ਨੂੰ ਲੈ ਲੈ ਦਿੰਦੇ ਆ?
ਹਾਂ, ਇਹ ਵੇਖੋ ਪਤਾ ਗੱਲ ਕੀ ਹੁੰਦੀ ਆ, ਜਦੋਂ ਕੋਈ ਵੀ ਜਿਹੜੇ ਲੋੜਵੰਦ ਬੰਦੇ ਹੁੰਦੇ ਆ ਨਾ, ਉਹਨਾਂ ਵਿਚਾਰਿਆਂ ਨੂੰ ਜਦੋਂ ਲੱਗਦਾ ਵੀ ਸ਼ਾਇਦ ਪਤਾ ਨਹੀਂ ਸਾਨੂੰ ਇੱਥੇ ਹੀ ਸਾਡਾ ਰੱਬ ਖੜਾ, ਉਹ ਵਿਚਾਰੇ ਉਧਰ ਨੂੰ ਤੁਰ ਪੈਂਦੇ ਆ।
ਹੂੰ ਹੂੰ ਹੂੰ
ਭੋਲੇ ਲੋਕ ਆ ਪਿੰਡਾਂ ਦੇ, ਇਹ ਕੋਈ ਬਾਹਲੇ ਇਹਨਾਂ ਨੂੰ ਬਾਹਲੀ ਸਿਆਸਤ ਨਹੀਂ ਆਉਂਦੀ, ਕੋਈ ਬਾਹਲੇ ਪੜ੍ਹੇ ਲਿਖੇ ਬੰਦੇ ਨਹੀਂ ਹੁੰਦੇ।
ਹੂੰ ਹੂੰ
ਜਿਹੜਾ ਪ੍ਰਧਾਨ ਟਾਈਪ ਬੰਦਾ ਹੁੰਦਾ, ਉਹ ਬੰਦੇ ਦਾ ਦਿਮਾਗ ਮਤਲਬ ਵੀਹ ਬੰਦਿਆਂ ਵਰਗਾ ਕੰਮ ਕਰਦਾ, ਤੇ ਜਿਹੜਾ ਕਿਰਤੀ ਬੰਦਾ ਜਿਹਨੇ ਸਾਰੀ ਦਿਹਾੜੀ ਕੰਮ ਕਰੀ ਜਾਣਾ, ਵਿਚਾਰਾ ਰੁਲਿਆ ਰਹਿੰਦਾ ਆਪਦੇ ਕੰਮਾਂ ਕਾਰਾਂ ਦੇ ਵਿੱਚ, ਉਹਦੇ ਉਹਨੂੰ ਇੰਨੀ ਸੋਚ ਕਿੱਥੇ ਹੁੰਦੀ ਹੈ?
ਹੂੰ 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 ਹੂੰ
ਇਹ ਉਹਨਾਂ ਨੂੰ ਜਦੋਂ ਮੈਨੂਪਲੇਟ ਕਰ ਲੈਂਦੇ, ਉਹਨਾਂ ਨੂੰ ਲੱਗਦਾ ਵੀ ਜਿਹੜਾ ਰੱਬ ਆ ਉਹ ਇੱਥੇ ਹੀ ਖੜਾ।
ਹੂੰ ਠੀਕ ਹੈ। ਯਾਨੀ ਕਿ ਲੋਕਾਂ ਨੂੰ ਇਮੋਸ਼ਨਲ ਫੂਲ ਬਣਾ ਕੇ ਉਹਨਾਂ ਤੋਂ ਫੰਡ ਲਿੱਤਾ ਜਾਂਦਾ ਤੇ ਜਦੋਂ ਉਹਨਾਂ ਲੋਕਾਂ ਨੂੰ ਉਹਨਾਂ ਹੀ ਲੋਕਾਂ ਨੂੰ ਲੋੜ ਪੈਂਦੀ ਹੈ ਤੇ ਉਦੋਂ ਉਹਨਾਂ ਦੇ ਖਿਲਾਫ ਭੁਗਤਿਆ ਜਾਂਦਾ।
ਹਾਂ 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 ਹਾਂ, ਬਸ ਇਹ ਮੇਨ ਮੇਨ ਮੋਟਿਵ ਇਹੀ ਹੈਗਾ, ਮੇਨ ਮੇਨ ਗੱਲ ਹੀ ਇਹ ਇੱਥੇ ਖੜੀ ਹੈ।
ਹੂੰ ਤਾਂ ਹੁਣ ਇਹ ਜੇ ਰਾਜੀਨਾਮੇ ਵੱਲ ਇਹ ਚੀਜ਼ ਨਹੀਂ ਜਾ ਰਹੀ, ਹਾਲਾਂਕਿ ਮਤਲਬ ਇੱਕ ਧਿਰ ਨੇ ਪਹਿਲ ਕੀਤੀ ਸੀ ਦੱਸਦੇ ਆ, ਪਰ ਦੂਜੀ ਧਿਰ ਨੇ ਕੋਰਾ ਜਵਾਬ ਕੈਮਰੇ ਤੇ ਦਿੱਤਾ ਸੀ ਕਿ ਅਸੀਂ ਰਾਜੀਨਾਮਾ ਨਹੀਂ ਕਰਨਾ ਜੇ ਕਾਰਵਾਈ।
ਹਾਂ, ਮੈਂ ਤੁਹਾਡੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਅਜੇ ਵੀ ਜਿਹੜੇ ਬੰਦੇ ਇਸ ਮਾਮਲੇ ਨੂੰ ਤੂਲ ਦੇ ਰਹੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਪਿੰਡਾਂ ਦਾ ਭਾਈਚਾਰਾ ਖਰਾਬ ਨਾ ਕਰੋ।
ਹੂੰ ਹੂੰ ਹੂੰ
ਪਿੰਡਾਂ ਦਾ ਭਾਈਚਾਰਾ, ਪਿੰਡਾਂ ਦੇ ਲੋਕਾਂ ਦਾ ਇਕੱਠੇ ਰਹਿਣਾ ਪੰਜਾਬ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ
ਅਜੇ ਵੀ ਜਿਹੜੇ ਬੰਦੇ, ਮੈਂ ਕਹਿੰਦਾ ਕਿ ਤੁਸੀਂ ਜੇ ਤੁਹਾਡਾ ਆਪਦਾ ਘਰੇ ਕੋਈ ਰੌਲਾ ਪੈ ਜੇ, ਉਹ ਵੀ ਆਪਾਂ ਸਮੱਸਿਆ ਨਾਲ ਹੱਲ ਕਰਦੇ ਆ ਨਾ।
ਹੂੰ
ਪਿੰਡ ਵੀ ਇੱਕ ਪਰਿਵਾਰ ਦੀ ਤਰ੍ਹਾਂ ਹੁੰਦਾ, ਉਹਦੇ ਵਿੱਚ ਰੰਗ ਬਰੰਗੇ ਫੁੱਲ ਹੁੰਦੇ ਆ। ਹਰ ਇੱਕ ਪਿੰਡ ਦੇ ਵਿੱਚ ਐਸੀ ਭਾਈਚਾਰਾ ਵੀ ਹੁੰਦਾ, ਹਿੰਦੂ ਭਾਈਚਾਰੇ ਦੇ ਲੋਕ ਵੀ ਹੁੰਦੇ ਆ, ਆਪਣੇ ਰਾਮਗੜੀਆ ਭਾਈਚਾਰੇ ਦੇ ਲੋਕ ਵੀ ਹੁੰਦੇ, ਹਰ ਤਰ੍ਹਾਂ ਦੇ ਫੁੱਲ ਆ ਜਿਹੜੇ ਉਹ ਪਿੰਡ ਦੇ ਫੁਲਵਾੜੀ ਦੇ ਵਿੱਚ ਹੁੰਦੇ ਆ। ਤੇ ਉਹ ਮਤਲਬ ਫੁੱਲ ਤਾਂ ਹੀ ਸੋਹਣੇ ਲੱਗਦੇ ਆ ਵੀ ਜੇ ਉਹ ਪਿੰਡ ਦੀ ਜਿਹੜਾ ਫੁਲਵਾੜੀ ਆ ਉਹਦੀ ਚੰਗੀ ਕੇਅਰ ਹੋਵੇ। ਜਿਹੜੇ ਜਿਹੜੇ ਬੰਦੇ ਵੀ ਅੱਜ ਵੀ ਇਸ ਮਾਮਲੇ ਨੂੰ ਤੂਲ ਦੇ ਰਹੇ ਆ ਜਾਂ ਇਹਨੂੰ ਵਧਾ ਰਹੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਅਜੇ ਵੀ ਨਾ ਵਧਾਓ। ਇਹਨਾਂ ਲੋਕਾਂ ਨੂੰ ਬੈਠ ਕੇ ਜਿਹੜੇ ਵੀ ਬੰਦੇ ਦੀ ਗਲਤੀ ਆ ਉਹਨੂੰ ਉਹਦੀ ਗਲਤੀ ਦਾ ਅਹਿਸਾਸ ਕਰਾ ਕੇ ਇਸ ਮਸਲੇ ਨੂੰ ਨਿਬੜਦਾ ਕਰਨ।
ਹੂੰ ਆਖਰੀ ਸਵਾਲ ਪੁੱਛਣਾ ਚਾਹੂੰਗੀ, ਤੁਸੀਂ ਰਾਜੀਨਾਮੇ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂਜੀ,
ਇਹਦੇ ਰਾਜੀਨਾਮੇ ਦੇ ਵਿੱਚ ਕਿਹੜੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ ਇਸ ਰਾਜੀਨਾਮੇ ਦੇ ਵਿੱਚ?
ਰਾਜੀਨਾਮੇ 'ਚ ਗਗਨ ਕੋਈ ਸ਼ਰਤਾਂ ਨਹੀਂ ਹੁੰਦੀਆਂ, ਸ਼ਰਤਾਂ ਤੇ ਕਦੇ ਕੋਈ ਰਾਜੀਨਾਮੇ ਨਹੀਂ ਹੁੰਦੇ, ਸ਼ਰਤਾਂ ਨਾਲ ਕਦੇ
ਹੂੰ ਹੂੰ ਨਹੀਂ, ਰਾਜੀਨਾਮੇ ਨੂੰ ਦੋ ਤਰੀਕੇ ਨਾਲ ਵੇਖਿਆ ਜਾਂਦਾ ਹੈ। ਇੱਕ ਤਾਂ ਜਿਵੇਂ ਤੁਸੀਂ ਕਿਹਾ ਵੀ ਜਿਹੜੇ ਦੀ ਜੋ ਗਲਤੀ ਆ ਉਹ ਮੰਨ ਕੇ ਉਹ ਮਾਫੀ ਮੰਗ ਲੇ, ਪਰ ਜੇ ਧੌਣ 'ਚ ਕਿੱਲੇ ਵਾਲੀ ਗੱਲ ਆ ਜੇ ਫਿਰ ਉਹ ਮਾਫੀ ਨਹੀਂ ਮੰਗੀ ਜਾਂਦੀ ਕਈ ਵਾਰੀ।
ਹਾਂ ਨਹੀਂ, ਧੌਣ 'ਚ ਕਿੱਲਾ ਨਹੀਂ ਰੱਖਣਾ ਚਾਹੀਦਾ। ਪਿੰਡਾਂ ਦੇ ਮਸਲਿਆਂ ਦੇ ਵਿੱਚ ਧੌਣ 'ਚ ਕਿੱਲਾ ਕਿਸੇ ਤਰ੍ਹਾਂ ਦਾ ਨਹੀਂ ਰੱਖਣਾ ਚਾਹੀਦਾਗਾ। ਪਿੰਡਾਂ ਦੇ ਲੋਕ ਆ ਜਿਹੜੇ ਉਹ ਆਪਣਾ ਸਰਦਾ ਹੀ ਨਹੀਂ ਇੱਕ ਦੂਜੇ ਨਾਲ।
ਨਹੀਂ, ਗਲਤੀ ਮੰਨੂ ਕੌਣ?
ਹਾਂ,
ਸਵਾਲ ਇਹ ਹੈ ਕਿ ਗਲਤੀ ਮੰਨੂਗਾ ਕੌਣ? ਹੁਣ ਜਿਹਦੀ ਜਿਹਦੀ ਹੈ,
ਗਲਤੀ ਨਹੀਂ, ਜਿਹਦੀ ਹੈ ਉਹਨੂੰ ਅਹਿਸਾਸ ਕਰਾ ਲੈਣ, ਜਿਹਦੀ ਹੈ ਉਹਨੂੰ ਚਾਰ ਬੰਦੇ ਰਲ ਕੇ ਉਹਨੂੰ ਅਹਿਸਾਸ ਕਰਾ ਲੈਣ ਵੀ ਭਾਈ ਆ ਤੇਰੀ ਗਲਤੀ ਆ, ਤੂੰ ਆਪਦੀ ਮੰਨ ਲਾ,
ਹਾਂ ਹਾਂ ਹਾਂ, ਤੇ ਜੋ ਦੂਜੇ ਦੀ ਆ ਉਹ ਦੂਜਾ ਮੰਨ ਲੇ।
ਦੂਜਾ ਮੰਨ ਲੇ,
ਹਾਂ, ਵੀ ਜੋ ਦੂਜੇ ਤੋਂ ਗਲਤੀ ਹੋਈ ਉਹ ਦੂਜਾ ਮੰਨ ਲੇ।
ਦੂਜਾ ਮੰਨ ਲੇ।
ਅੱਛਾ ਜੀ, ਇਹ ਇਹ ਹੋ ਜਾਂਦਾ। ਪਰ ਰਾਜੀਨਾਮੇ ਨੂੰ ਇੱਕ ਚੀਜ਼ ਨਾਲ ਹੋਰ ਤੋਲਿਆ ਜਾਂਦਾ, ਜਿਵੇਂ ਜਿੰਨਾ ਕੁ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਕਈ ਵਾਰੀ ਰਾਜੀਨਾਮਾ ਇਸ ਤਰੀਕੇ ਦਾ ਹੁੰਦਾ ਕਿ ਪੈਸੇ ਲੈ ਕੇ ਜਿਹੜਾ ਰਾਜੀਨਾਮਾ ਕੀਤਾ ਜਾਂਦਾ।
ਹਾਂ
ਹਰ ਵਾਰ ਵੈਸੇ ਤਾਂ ਹੁੰਦਾ ਹੀ ਆ ਇਦਾਂ ਕਿ ਵੀ ਹਾਂ।
ਗਗਨ, ਮੇਰੀ ਇੱਕ ਗੱਲ ਯਾਦ ਰੱਖੀ, ਇਹ ਰਾਜੀਨਾਮਾ ਪੈਸਿਆਂ ਨਾਲ ਨਹੀਂ ਹੋਣਾ।
ਹੂੰ ਹੂੰ
ਜਿਸ ਦਿਨ ਮੇਰੀ ਛੋਟੀ ਭੈਣ ਇਹ ਗੱਲ ਨਿਬੜੂਗੀ, ਇਹ ਪਿੰਡ 'ਚ ਹੀ ਨਿਬੜੂਗੀ, ਪਿੰਡ ਦੇ ਬੰਦੇ ਹੀ ਨਿਬੇੜਨਗੇ।
ਹੂੰ ਹਾਂ
ਇਸ ਮਾਮਲੇ ਦੇ ਵਿੱਚ ਪੈਸਿਆਂ ਨਾਲ ਇਹ ਰਾਜੀਨਾਮਾ ਨਾ ਕਦੇ ਹੋਏ ਆ, ਨਾ ਮੈਂ ਹੁੰਦੇ ਵੇਖੇ ਆ।
ਹਾਂ ਹੂੰ ਹਾਂ, ਮੈਂ ਵੀ ਉਹੀ ਗੱਲ ਕਰਨਾ ਚਾਹੁੰਦੀ ਹਾਂ ਕਿ ਸ਼ਾਇਦ ਇਸ ਰਾਜੀਨਾਮੇ ਦੇ ਵਿੱਚ ਹੋ ਸਕਦਾ ਕਿ ਇੱਕ ਪਾਰਟੀ ਪੈਸੇ ਦੀ ਚਾਹ ਕਰ ਰਹੀ ਹੋਵੇ।
ਬੰਦੇ ਜ਼ੋਰ ਜ਼ਰੂਰ ਲਾਉਂਦੇ ਆ, ਹਾਂ ਬੰਦੇ ਜ਼ੋਰ ਜ਼ਰੂਰ ਲਾਉਂਦੇ, ਹਾਂ ਬੰਦੇ ਜ਼ੋਰ ਬੰਦੇ ਜ਼ੋਰ ਜ਼ਰੂਰ ਲਾਉਂਦੇ ਆ। ਮੈਂ ਬੜੇ ਵੱਡੇ ਵੱਡੇ ਕੇਸ ਦੇਖੇ ਆ, ਇਸ ਤਰ੍ਹਾਂ ਦੇ ਮਾਮਲਿਆਂ 'ਚ ਮੇਰੀ ਬਹੁਤ ਇਨਵੋਲਵਮੈਂਟ ਰਹੀ ਆ, ਬਹੁਤ ਕੁਝ ਨੇੜਿਓਂ ਵੇਖਿਆ ਮੈਂ ਪੰਜਾਬ ਦੀ ਸਿਆਸਤ ਦੇ ਵਿੱਚ, ਰੱਬ ਦੀ ਕਿਰਪਾ ਦੇ ਨਾਲ ਬਹੁਤ ਪੀਕ ਵੇਖਿਆ ਸਿਆਸਤ ਦਾ।
ਹਾਂ ਹੂੰ ਨਹੀਂ, ਉਹ ਕਹਿੰਦੇ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਵੇ।
ਵੇਖੋ, ਜਦੋਂ ਲੜਾਈ ਹੋ ਜਾਂਦੀ ਹੈ ਨਾ, ਉਦੋਂ ਅਗਰੈਸ਼ਨ ਦੇ ਵਿੱਚ ਨੁਕਸਾਨ ਤਾਂ ਦੋਨਾਂ ਪਾਰਟੀਆਂ ਦਾ ਹੀ ਹੋ ਜਾਂਦਾ, ਠੀਕ ਹੈ।
ਹਾਂ ਹੂੰ ਇਧਰੋਂ ਵੀ ਕਈ ਗਰੀਬ ਜੱਟ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਵੇਖੇ।
ਹਾਂ, ਤੇ ਬਸ ਫਿਰ ਗੱਲ ਇਹ ਆ, ਫਿਰ ਬਹਿ ਕੇ ਆਪਦਾ ਸਮੱਸਿਆ ਦਾ ਹੱਲ ਕਰਨ 'ਚ ਹੈਗਾ। ਪਰ ਜਿਹੜਾ ਤੁਹਾਨੂੰ ਲੱਗਦਾ ਵੀ ਕੁਝ ਬੰਦਿਆਂ ਨੂੰ ਇਹ ਆ ਵੀ ਉੱਠਦਾ ਬੁੱਲ ਡਿੱਗੂਗਾ, ਉਹ ਡਿੱਗਣਾ ਨਹੀਂ।
ਆ ਠੀਕ ਹੈ।
ਹਾਂ, ਉਹ ਡਿੱਗਣਾ ਨਹੀਂ, ਇਹ ਤੁਸੀਂ ਯਾਦ ਰੱਖਿਓ ਮੇਰੀ ਗੱਲ।
ਮਤਲਬ ਇਹ ਇਹ ਚੀਜ਼ ਦਾ ਕਿਸੇ ਦੇ ਮਨ ਦੇ ਵਿੱਚ ਸੀਗੇ ਸਵਾਲ ਵੀ ਵੇਖੀਏ ਮੂੰਹ ਸੁੰਘ ਕੇ ਕਿ ਕੀ ਸਿਸਟਮ ਆ, ਕੀ ਕੁਝ ਬਣੂਗਾ ਕਿ ਨਹੀਂ, ਜਾਂ ਜੋ ਵੀ ਤੁਹਾਡਾ।
ਤੁਸੀਂ ਹਾਂ ਨਹੀਂ ਬਣਦਾ। ਮੈਂ ਮੈਂ ਹਜ਼ਾਰਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵੇਖੀਆਂ ਪਿੰਡਾਂ ਦੇ ਵਿੱਚ। ਇਹ ਕੋਈ ਪਹਿਲਾ ਰੌਲਾ ਥੋੜੀ ਪਿਆ, ਬਹੁਤ ਰੌਲੇ ਪੈਂਦੇ ਆ।
ਹਾਂ ਹਾਂ
ਪਹਿਲੀ ਗੱਲ ਤਾਂ ਇਹ ਜਾਤੀਵਾਦ ਨਾਲ ਜਿਹੜਾ ਦੂਜਾ ਤੀਜਾ ਮਸਲਾ ਜੁੜਿਆ, ਨਹੀਂ ਤਾਂ ਪਹਿਲਾਂ ਵੀ ਪਿੰਡਾਂ ਦੇ ਵਿੱਚ ਚਲੋ ਲੜਾਈਆਂ ਝਗੜੇ ਮਾੜਾ ਮੋਟਾ ਆਪਸ ਦੇ ਵਿੱਚ, ਜਦੋਂ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਆ ਨਾ, ਦੋ ਭਾਈਚਾਰੇ ਰਹਿੰਦੇ ਆ, ਸੌ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ।
ਹੂੰ
ਤੇ ਪਰ ਮੈਂ ਨਹੀਂ ਕਦੇ ਵੇਖਿਆ ਅਖੀਰ ਪਿੰਡ ਦੇ ਬੰਦੇ ਹੀ ਨਿਬੇੜਦੇ ਆ। ਇਹ ਜਿਹੜੀ ਗੱਲ ਆ ਅਖੀਰ ਇਸ ਪਿੰਡ ਦੇ ਬੰਦੇ ਹੀ ਨਿਬੇੜਨਗੇ।
ਹੂੰ
ਇਹਦੇ ਵਿੱਚ ਮੈਂ ਪ੍ਰਧਾਨ ਬਣ ਕੇ ਤੁਰਿਆ ਫਿਰਾਂ, ਤੁਸੀਂ ਤੁਰੇ ਫਿਰੋ, ਤੀਜਾ ਤੁਰਿਆ ਫਿਰੇ, ਚੌਥਾ ਤੁਰਿਆ ਫਿਰੇ, ਕਿਸੇ ਦਾ ਕੁਝ ਨਹੀਂ ਹੋਣਾ। ਅਖੀਰ ਟੁੱਟੀਆਂ ਬਾਹਾਂ ਗਲ ਨੂੰ ਆਉਣਗੀਆਂ ਤੇ ਇਸ ਇਹ ਪਿੰਡ ਦਾ ਚੰਦ ਭਾਨ ਦਾ ਮਸਲਾ ਚੰਦ ਭਾਨ ਦੇ ਵਿੱਚ ਚੰਦ ਭਾਨ ਦੀ ਸੱਥ 'ਚ ਹੀ ਨਿਬੜੂਗਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਚੰਗਾ ਲੱਗਿਆ ਤੁਹਾਡਾ।
ਹਾਂਜੀ, ਤੁਹਾਡਾ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਦਿੱਤਾ, ਤੁਸੀਂ ਛੋਟੀ ਭੈਣ ਹੋ ਤੇ ਤੁਹਾਨੂੰ ਬਹੁਤ ਸਾਰਾ ਪਿਆਰ, ਤੁਹਾਡੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।